ਅੰਗੂਰ ਦਾ ਭਾਅ ਹੈਗਾ ਜੀ ਅੱਜ ਥੋੜਾ ਬਾਜ਼ਾਰ ਤੇਜ਼ ਹੈ, ਸਾਢੇ ਚਾਰ ਸੌ ਰੁਪਏ ਪੰਜ ਕਿਲੋ ਤੱਕ ਹੈ।
ਅੱਜ ਤੇਜ਼ ਆ ਬਾਜ਼ਾਰ, ਠੀਕ ਹੈ।
ਤੇ ਜਿਹੜਾ ਕਾਲਾ ਹੈ ਉਹ ਛੇ ਸੌ ਤੋਂ ਸਾਢੇ ਛੇ ਸੌ ਰੁਪਏ ਪੰਜ ਕਿਲੋ ਹੈ।
ਹਾਂ, ਲੈ ਵੀ ਆ ਤੁਸੀਂ ਦੇਖ ਲਓ, ਜਿਵੇਂ ਖੰਜੂਰਾਂ ਪਈਆਂ ਹੁੰਦੀਆਂ ਨਾ, ਤੇ ਇੰਪੋਰਟਡ ਤਾਂ ਨਹੀਂ ਨਾ ਇਹ?
ਇਹ ਫਲੇਮ ਹੁੰਦੀ ਹੈ ਜੀ, ਇੰਪੋਰਟਡ ਚ ਫਲੇਮ ਹੁੰਦੀ ਹੈ, ਰੈੱਡ ਕਲਰ ਦਾ ਹੁੰਦਾ, ਰੈੱਡ ਤੇ ਬਲੈਕ ਮਿਕਸ।
ਹਾਂ, ਚਿੱਟੇ ਕੁੜਤੇ ਪਜਾਮੇ ਚੜਾਏ ਆ ਹਨਾ, ਐ ਪੂਰੇ ਲੀਡਰਾਂ ਵਾਲੇ ਕੁੜਤੇ ਪਜਾਮੇ ਅਮਰੂਦਾਂ ਤੇ ਆ। ਇਹ ਬਾਈ ਕਿਹੜੀ ਸਾਈਡ ਤੋਂ ਆ ਰਿਹਾ ਤੇ ਰੇਟ ਕੀ ਇਹਦਾ?
ਇਹ ਪਿੰਕ ਤਾਇਵਾਨ ਵਾਈਦਾ ਅਮਰੂਦ ਦੀ ਕੁਆਲਿਟੀ।
ਪਿੰਕ ਤਾਇਵਾਨ
ਹਾਂ, ਸੱਤ ਸੌ ਦਾ ਬਾਕਸ ਹੈ, ਦਸ ਕਿਲੋ ਵਜਨ।
ਸੱਤ ਸੌ ਦਾ। ਇਹ ਚ ਬਾਈ ਖਾਸੀਅਤ ਕੀ ਆ ਅਮਰੂਦ ਨਾਲੋਂ?
ਇਹ ਅੰਦਰੋਂ ਪਿੰਕ ਨਿਕਲਦਾ ਵੀਰੇ, ਮਿੱਠਾ ਵੀ ਵਧੀਆ ਹੁੰਦਾ ਹੈ।
ਅੱਛਾ, ਅੰਦਰੋਂ, ਅੱਛਾ, ਘਰ ਘਰ ਡੈਕ ਆ।
ਟੇਟਾ ਘਰ ਘਰ ਡੇਕਾ।
ਹਾਂ, ਤੇ ਅੱਜ ਆਪਣੇ ਬੇਲੀ ਕਿੱਧਰ ਗਏ ਨਾਲ ਦੇ?
ਹਾਂ ਹਾਂ, ਨਾਲ ਦੇ ਉਹ ਆਏ ਨਹੀਂ ਗਈ ਬੇਲੀ ਉੱਪਰ। ਹਾਂਜੀ, ਮੁੰਡੇ ਨੂੰ ਤਾਂ ਲੱਗਦੀ ਆ ਸੰਗ ਤੇ ਪੰਤਾਲੀ ਰੁਪਏ ਹੋਈ ਪਈ ਆ ਜੀ ਖੰਡ।
ਹਾਂ, ਪੰਤਾਲੀ ਰੁਪਏ ਹੋਈ ਪਈ ਆ ਖੰਡ ਹਨਾ। ਹਾਂ, ਬਸ ਇੱਕ ਦੋ ਹੋਰ ਜੋੜੀ ਚੱਲ ਨਾਲ ਦੀ ਨਾਲ।
ਹਾਂ, ਅੱਛਾ ਜੀ, ਅੱਛਾ ਇੱਕ ਤੁਹਾਨੂੰ ਹੋਰ ਸੁਣਾਉਣਾ।
ਹਾਂ
ਸਾਡੇ ਨਹਿਰ ਦੇ ਵਿੱਚ ਬੁੜੀਆਂ ਡਿੱਗਦੀਆਂ ਸੀ, ਉਹਨਾਂ ਦਾ ਸੁਣਾਉਣਾ ਤੁਹਾਨੂੰ ਇੱਕ ਟੱਪਾ ਵਧੀਆ ਜਿਹਾ।
ਹਾਂ ਹਾਂ
ਅੱਛਾ ਜੀ, ਆਦੇ ਵੀ ਇਹ ਕੀ ਆ ਯਾਰ, ਕੋਈ ਇਹਨਾਂ ਦਾ ਜੋੜ ਨਹਿਰ ਨਹਿਰ ਵਾਲੀਆਂ ਦਾ। ਅੱਛਾ ਜੀ, ਗੌਰਮੈਂਟ ਨੇ ਨਹਿਰਾਂ ਬਣਾਈਆਂ, ਕੰਮ ਨਾ ਕੀਤੇ ਚੰਗੇ, ਨਹਿਰਾਂ ਦੇ ਵਿੱਚ ਛਾਲਾਂ ਮਾਰਦੀਆਂ, ਬੰਦੇ ਕਰਤੇ ਰੰਡੇ, ਸੱਥਰ ਵਿਛਾ ਦਿਓ ਜੀ, ਹੁਣ ਚੱਕ ਦਿਓ ਮੰਜੇ।
ਹਾਂ, ਬੰਦੇ ਕਰਦੇ। ਹੂੰ, ਸ਼ੇਰ ਤੇ ਸੁਣਾਉਂਦਾ
ਹਾਂ, ਨਹੀਂ ਨਹੀਂ, ਮੈਥੋਂ ਕਿੱਥੇ ਸੰਗਦੀਆਂ, ਸਾਰਾ ਦਿਨ ਸਬਜ਼ੀ ਮੰਗਦੀਆਂ
ਸਾਰਾ ਦਿਨ ਸਬਜ਼ੀ ਵਗਦੀ ਆ।
ਲੈ ਆ ਡੇਲੀ।
ਅੱਛਾ, ਆਉਂਦੇ ਆ ਡੇਲੀ, ਠੀਕ ਹੈ।
ਹਾਂ,
ਇਉਂ ਆ ਬਾਈ, ਬਾਈ ਨੇ ਇੱਕ ਇੱਕ ਗੱਲ ਤੇ ਜਿਹੜਾ ਦਿਮਾਗ ਹੁੰਦਾ ਬਾਈ ਆਪਦਾ, ਤੇ ਇੱਕ ਇੱਕ ਗੱਲ ਤੇ ਜਿਹੜਾ
ਦਿਮਾਗ, ਹਾਂ ਤੇ ਹੋਰ ਦਿਮਾਗ ਤਾਂ ਹੈਗਾ ਜੀ ਪੂਰਾ, ਗੇੜਾ ਲਾਉਣਾ ਮੈਂ ਦੂਰਾ।
ਗੇੜਾ ਲਾਉਣਾ ਮੈਂ ਦੂਰਾ। ਸਟ੍ਰਾਬੇਰੀ ਦਾ ਜਿਹੜਾ, ਲੈ ਵੀ ਇਹਦਾ ਵੀ ਰੇਟ ਦੱਸ ਦੇ, ਪੂਰਾ ਡੱਬੇ ਦਾ ਰੇਟ ਕੀ ਹੈ?
ਇਹ ਵਿਕਿਆ, ਇਹਦੇ ਚ ਥੋੜੀ ਜਿਹੀ ਹਲਕੀ ਦਾਗੀਪਨ ਦੀ ਸ਼ਿਕਾਇਤ ਹੈ।
ਹਾਂ,
ਇਹ ਵਿਕਿਆ ਦੋ ਸੌ ਰੁਪਏ ਦਾ, ਉਹ ਢਾਈ ਸੌ ਦਾ।
ਕਹਿ ਸਕਦੇ ਹਾਂ ਵਿੱਚ ਵਾਲੀ ਕੁਆਲਿਟੀ ਐਵਰੇਜ ਮਾਲ ਹੈ ਜੀ।
ਅੱਛਾ, ਐਵਰੇਜ ਮਾਲ ਹੈ। ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹ ਹਜ਼ਾਰ ਕੁ ਰੁਪਏ ਡੱਬਾ ਵਿਕਿਆ ਜੀ।
ਇਹ ਅੱਜ ਹਜ਼ਾਰ ਕੁ ਰੁਪਏ ਜਿਹੜਾ।
ਆ ਵੀ ਉਹ ਵੀ ਲਾਟ ਪਿਆ।
ਤੇ ਕਿਹੜੀ ਸਾਈਡ?
ਇਹ ਬਸ ਇਹ ਤੇ ਇਹ ਮਲੇਰਕੋਟਲਾ ਸਾਈਡ ਆਈ, ਦਸ ਪੰਦਰਾਂ ਕੇ ਬਸ ਇਹਦੀ ਸਟਾਰਟਿੰਗ ਹੋਣਾ, ਇਹ ਵਿਕੂਗੀ।
ਅੱਛਾ, ਮਲੇਰਕੋਟਲਾ ਸਾਈਡ ਤੋਂ ਆ ਰਹੀ। ਇਹਦਾ ਕੀ ਰੇਟ ਅੱਜ?
ਇਹ ਬਸ ਵਿਕੀ ਨਹੀਂ ਹੋਇਆ, ਪੰਦਰਾਂ ਤੋਂ ਵੀਹ ਦੇ ਵਿੱਚ ਵਿਕੂਗੀ ਇਹ।
ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਬਾਈ, ਤੇ ਗੱਲਬਾਤ ਬਾਈ ਸਾਰੇ ਹੋਲਸੇਲ ਰੇਟਾਂ ਦੀ ਕਰਾਂਗੇ, ਅੱਜ ਕੀ ਰੇਟ ਰਹੇ ਨੇ। ਸਾਰਿਆਂ ਤੋਂ ਪਹਿਲਾਂ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜਿਹੜੇ ਵੀ ਬਾਈ ਵੀਡੀਓ ਦੇਖਦੇ ਪਏ ਆ। ਤੇ ਬਾਕੀ ਬਾਈ ਜਿਹੜੇ ਵੀਰ ਅੱਜ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਤੇ ਬਾਈ ਵੀਡੀਓ ਦੇਖਣ ਤੋਂ ਪਹਿਲਾਂ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਹਰ ਰੋਜ਼ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਫੋਨ ਤੇ ਆ ਸਕੇ। ਤੇ ਬਾਕੀ ਜੀ, ਤੇ ਲਓ ਜੀ, ਬਾਕੀ ਆਪਣੇ WhatsApp group ਦਾ ਇੱਕ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਿੰਦਾ ਦਿੱਤਾ ਹੁੰਦਾ, ਤੇ ਲੈ ਬਾਈ ਉਹਨੂੰ ਜ਼ਰੂਰ ਜਿਹੜਾ ਜੁਆਇਨ ਕਰ ਲਿਓ। ਨੀਲੀ ਲਾਈਨ ਜਿਹੜਾ ਤੁਸੀਂ ਟੱਚ ਕਰੋਗੇ ਜ਼ਰੂਰ ਜੁਆਇਨ ਕਰੋ। ਤੇ ਬਾਕੀ ਬਾਈ ਇਸ ਵਾਰ ਜਿਹੜੀ ਠੰਡ ਆ ਗੜਿਆਂ ਦੀ ਬਾਈ ਠੰਡ ਪੈ ਗਈ ਆ, ਤੇ ਠੀਕ ਹੈ ਜੀ, ਬਹੁਤ ਜਿਹੜੀ ਕਣਕਾਂ ਲਈ ਫਾਇਦੇਮੰਦ ਹੈ, ਕਿਉਂਕਿ ਬਾਈ ਜੇ ਗਰਮੀ ਰਹਿ ਜਾਂਦੀ ਨਾ ਤੇ ਕਣਕਾਂ ਹੁੱਲ ਜਾਣੀਆਂ ਸੀ ਬਾਈ, ਝਾੜ ਤੇ ਇਫੈਕਟ ਪੈਣਾ ਸੀ ਬਹੁਤ ਜ਼ਿਆਦਾ। ਠੀਕ ਹੈ ਜੀ, ਤੇ ਅੱਜ ਬਾਈ ਫਿਰ ਅੰਦਰ ਜਾ ਕੇ ਆਪਾਂ ਜਿਹੜਾ ਰੇਟ ਰੂਟ ਦੇਖਦੇ ਆ। ਤੇ ਬਾਕੀ ਬਹੁਤ ਸੋਹਣੀ ਨਿੱਘੀ ਨਿੱਘੀ ਜਿਹੀ ਜਿਹੜੀ ਧੁੱਪ ਲੱਗੀ ਹੈ। ਤੇ ਬਾਈ ਇੱਕ ਨਾ ਆਪਾਂ ਬੰਦੇ ਨੂੰ ਮਿਲਾਵਾਂਗੇ, ਜੇ ਆਪਾਂ ਮਿਲ ਗਿਆ ਨਾ ਤੇ ਤੁਹਾਨੂੰ ਦੋ ਚਾਰ ਉਹਦੀਆਂ ਬਾਈ ਗੱਲਾਂ ਸੁਣਾਵਾਂਗੇ, ਠੀਕ ਹੈ। ਤੇ ਜਰੂਰ ਉਹਦੀਆਂ ਗੱਲਾਂ ਬਾਤਾਂ ਸੁਣਨੀਆਂ। ਤੇ ਕਿਉਂਕਿ ਜਿਹੜੇ ਹੱਸਦੇ ਚਿਹਰੇ ਨਾ ਤੁਹਾਨੂੰ ਇੱਥੇ ਵੀ ਮਿਲ ਜਾਣਗੇ, ਠੀਕ ਹੈ। ਇਹ ਹੈਗੇ ਸਾਰੇ ਜਿਹੜੇ ਮਿਹਨਤ ਕਰਨ ਵਾਲੇ ਬਾਈ, ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲੇ ਸਾਰੇ ਬੰਦੇ ਬਾਈ, ਠੀਕ ਹੈ। ਇੱਧਰ ਸਾਰੇ ਬਾਜ਼ਾਰ ਲੱਗੇ ਪਏ ਆ ਪਰਚੂਨ ਮਾਲ ਦੇ, ਤੇ ਅੰਦਰ ਸਾਰਾ ਬਾਈ ਹੋਲਸੇਲ ਦੇ ਜਿਹੜੇ ਰੇਟ ਹੋਣ। ਤਾਂ ਬਈ ਆਪਾਂ ਬੰਦਾ ਤਲਾਸ਼ ਲਈਏ, ਜੇ ਮਿਲ ਗਿਆ ਤਾਂ ਆਪਾਂ ਨੂੰ, ਤੇ ਜ਼ਰੂਰ ਦੋ ਮਿੰਟ ਉਹਦੇ ਨਾਲ ਗੱਲਬਾਤ ਕਰਦੇ ਆਂ। ਲੈ ਵੀ ਅੱਜ ਨਾ ਇੱਕ ਬੰਦੇ ਨੂੰ ਮਿਲਾਉਣੇ ਜਿਹੜਾ ਬਾਈ ਥੋੜੀ ਨਾ ਤੁਹਾਡੇ ਚਿਹਰੇ ਤੇ ਖੁਸ਼ੀ ਲਿਆ ਸਕਦਾ, ਠੀਕ ਹੈ, ਸੱਜਣ ਸਿੰਘ। ਹੋਰ ਬਾਈ ਜੀ ਕੀ ਹਾਲ ਆ?
ਠੀਕ ਠਾਕ ਹੈ ਹੀ ਆ।
ਕਾਇਮ ਹੈ? ਬਾਹਲੇ ਦਿਨਾਂ ਬਾਅਦ ਦਰਸ਼ਨ ਹੋਏ ਆ।
ਹੋਏ ਆ ਜੀ, ਸਹੀ ਗੱਲ ਹੈ।
ਤੇ ਹੋਰ ਘਰ ਪਰਿਵਾਰ ਕਿਵੇਂ ਸੈੱਟ?
ਸਾਰਾ ਹੀ ਸੈੱਟ ਆ।
ਲੈ ਕੋਈ ਮਾੜਾ ਮੋਟਾ ਸ਼ੇਅਰ ਸੁਣਾ ਦੇ ਹੁਣ।
ਹਾਂ, ਸਾਰਾ ਹੀ ਸੈੱਟ ਆ, ਘਰ ਘਰ ਡੇਕਾ।
ਘਰ ਘਰ ਡੈਕ ਆ। ਹਾਂ, ਤੇ ਅੱਜ ਆਪਣੇ ਬੇਲੀ ਕਿੱਧਰ ਗਏ ਨਾਲ ਦੇ?
ਹਾਂ ਹਾਂ। ਨਾਲ ਦੇ ਉਹ ਆਏ ਨਹੀਂ ਗਏ ਜੀ ਬੇਲੀ, ਉੱਪਰ ਆਉਂਦੇ ਆ ਡੇਲੀ।
ਅੱਛਾ, ਆਉਂਦੇ ਆ ਡੇਲੀ, ਠੀਕ ਹੈ।
ਹਾਂ,
ਇਉਂ ਆ ਬਾਈ, ਬਾਈ ਨੇ ਇੱਕ ਇੱਕ ਗੱਲ ਤੇ ਜਿਹੜਾ ਦਿਮਾਗ ਹੁੰਦਾ ਬਾਈ ਆਪਦਾ, ਤੇ ਇੱਕ ਇੱਕ ਗੱਲ ਤੇ ਜਿਹੜਾ
ਦਿਮਾਗ, ਹਾਂ, ਤੇ ਹੋਰ ਦਿਮਾਗ ਤਾਂ ਹੈਗਾ ਜੀ ਪੂਰਾ, ਗੇੜਾ ਲਾਉਣਾ ਮੈਂ ਦੂਰਾ।
ਗੇੜਾ ਲਾਉਣਾ ਮੈਂ ਦੂਰਾ।
ਹਾਂ
ਤੇ ਇਹ ਇਹ ਬਾਈ ਬਾਈ ਪਿਛਲੇ ਪੈਂਤੀ ਸਾਲਾਂ ਤੋਂ ਬਿਨਾਂ ਜਿਹੜਾ ਤੋਲ ਕੇ, ਬਿਨਾਂ ਤੋਲੇ ਤੋਂ, ਜਿਵੇਂ ਆਪਾਂ ਕਹਿ ਦਈਏ, ਜਿਵੇਂ ਉਹ ਬਾਈ ਜਿਹੜਾ ਕੰਪਿਊਟਰ ਕੰਡਾ ਰੱਖੀ ਬੈਠਾ ਨਾ, ਤੁਸੀਂ ਦੇਖੋ, ਤੇ ਬਾਈ ਕੋਲੇ ਕੋਈ ਕੰਪਿਊਟਰ ਕੰਡਾ ਨਹੀਂ, ਤੇ ਬਾਈ ਦੇ ਜਿਹੜੇ ਹਾਥੀ ਤੋਲੇ ਆ।
ਹਾਂ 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 ਹਾਂ, ਤੁਲੇ ਆ। ਹਾਂ ਹਾਂਜੀ, ਹਾਂ, ਹੋਕਾ ਮਾਰਦਾ ਬੋਲ ਕੇ।
ਉਹ ਕਿਵੇਂ ਆ, ਸੌਦਾ ਨਹੀਂ ਦਿੰਦਾ ਤੋਲ ਕੇ, ਕਿਵੇਂ ਹੋਕਾ ਮਾਰਦਾ ਬੋਲ ਕੇ। ਤੇ ਸੱਜਣ ਕਿਹੜੇ ਪਿੰਡੋਂ ਆਪਾਂ?
ਹਾਂ, ਤੇ ਹੋਰ। ਹਾਂ, ਸ਼ੇਰੇ ਵਾਲਾ ਜੀ, ਪਿੰਡ ਸ਼ੇਰੇ ਵਾਲਾ।
ਸ਼ੇਰੇ ਵਾਲਾ, ਠੀਕ ਆ ਬਈ। ਪੈਂਤੀ ਸਾਲ ਹੋ ਗਏ, ਪੂਰੇ ਪੈਂਤੀ ਸਾਲ। ਇੱਕ ਦੋ ਗੱਲ ਹੋਰ ਸੁਣਾ ਗੱਲਬਾਤ, ਕਿਵੇਂ ਸੇ ਤਾਂ?
ਹਾਂ ਹਾਂਜੀ, ਮੁੰਡੇ ਨੂੰ ਤਾਂ ਲੱਗਦੀ ਆ ਸੰਗ, ਤੇ ਪੰਤਾਲੀ ਰੁਪਏ ਹੋਈ ਪਈ ਆ ਜੀ ਖੰਡ।
ਹਾਂ, ਪੰਤਾਲੀ ਰੁਪਏ ਹੋਈ ਪਈ ਆ ਖੰਡ ਹਨਾ। ਹਾਂ, ਬਸ ਇੱਕ ਦੋ ਹੋਰ ਜੋੜੀ ਚੱਲ ਨਾਲ ਦੀ ਨਾਲ।
ਹਾਂ, ਅੱਛਾ ਜੀ। ਅੱਛਾ, ਇੱਕ ਤੁਹਾਨੂੰ ਹੋਰ ਸੁਣਾਉਣਾ, ਸਾਡੇ ਨਹਿਰ ਦੇ ਵਿੱਚ ਬੁੜੀਆਂ ਡਿੱਗਦੀਆਂ ਸੀ, ਉਹਨਾਂ ਦਾ ਸੁਣਾਉਣਾ ਤੁਹਾਨੂੰ ਇੱਕ ਟੱਪਾ ਵਧੀਆ ਜਿਹਾ।
ਹਾਂ ਹਾਂ ਹਾਂ
ਅੱਛਾ ਜੀ, ਆਦੇ ਵੀ ਇਹ ਕੀ ਆ ਯਾਰ, ਕੋਈ ਇਹਨਾਂ ਦਾ ਜੋੜ ਨਹਿਰ ਨਹਿਰ ਵਾਲੀਆਂ ਦਾ। ਅੱਛਾ ਜੀ, ਗੌਰਮੈਂਟ ਨੇ ਨਹਿਰਾਂ ਬਣਾਈਆਂ, ਕੰਮ ਨਾ ਕੀਤੇ ਚੰਗੇ, ਨਹਿਰਾਂ ਦੇ ਵਿੱਚ ਛਾਲਾਂ ਮਾਰਦੀਆਂ, ਬੰਦੇ ਕਰਤੇ ਰੰਡੇ, ਸੱਥਰ ਵਿਛਾ ਦਿਓ ਜੀ, ਹੁਣ ਚੱਕ ਦਿਓ ਮੰਜੇ।
ਹਾਂ, ਬੰਦੇ ਕਰਦੇ। ਹੂੰ, ਲੈ ਵੀ ਆਏ ਆ ਸੱਜਣ ਸਿੰਘ ਦੇ।
ਹਾਂ
ਆ ਜਾ ਆ ਜਾ ਆ ਜਾ ਆ ਜਾ ਆ ਜਾ ਕਰ।
ਹਾਂ
ਓ ਬੱਲੇ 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 ਬੱਲੇ, ਬਾਹਲੇ ਦਿਨਾਂ ਬਾਅਦ।
ਹਾਂ,
ਹੋਰ ਕਿਵੇਂ ਸੇ ਤਾਂ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਜੀ? ਹਾਂਜੀ, ਹਾਂ, ਵਧੀਆ ਜੀ, ਵਧੀਆ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ।
ਹੋਰ ਠੀਕ ਹੈ, ਘਰ ਪਰਿਵਾਰ ਕਿਵੇਂ ਸੈੱਟ ਹੈ? ਤੇ ਤੇ ਫਿਰ ਬੁੜੀਆਂ ਬੜੀਆਂ ਬਈ ਸੰਗਤ ਗਈਆਂ ਨੀ ਜਦੋਂ ਐ ਸ਼ੇਰ ਤੇ ਸੌਂਦਾ
ਨਹੀਂ ਨਹੀਂ, ਮੈਥੋਂ ਕਿੱਥੇ ਸੰਗਦੀਆਂ, ਸਾਰਾ ਦਿਨ ਸਬਜ਼ੀ ਮੰਗਦੀਆਂ।
ਐ, ਸਾਰਾ ਦਿਨ ਸਬਜ਼ੀ ਵਗਦੀ ਆ।
ਹਾਂ,
ਠੀਕ ਆ ਬਾਈ, ਇਹ ਆ ਸੱਜਣ ਸਿੰਘ ਬਾਈ ਸ਼ੇਰੇ ਵਾਲੇ ਤੋਂ, ਜ਼ਿਲ੍ਹਾ ਇਹਨਾਂ ਨੂੰ ਪੈ ਗਿਆ ਮੁਕਤਸਰ ਸਾਹਿਬ, ਠੀਕ ਆ।
ਮੁਕਤਸਰ।
ਤੇ ਹਸਮੁਖ ਬੰਦੇ ਆ ਬਾਈ, ਆਪਦੀ ਮਿਹਨਤ ਕਰਦੇ ਆ, ਰੱਬ ਤੁਹਾਡੀ ਕਮਾਈ ਨੂੰ ਦਿਨ ਦੁਗਣੀ ਰਾਤ ਬਾਈ ਚੌਗਣੀ ਤਰੱਕੀ ਬਖਸ਼ੇ।
ਹਾਂਜੀ, ਹਾਂ।
ਲੈ ਵੀ ਬਾਕੀ ਮਿੱਤਰੋ ਅੱਜ ਫੋਰ ਕੇ ਵੀਡੀਓ, ਅੱਜ ਫੋਰ ਕੇ ਵੀਡੀਓ ਸ਼ੂਟ ਕਰਾਂਗੇ, ਥੋੜੀ ਜਿਹੀ ਘੰਟਾ ਲੇਟ ਜ਼ਰੂਰ ਹੋ ਜੂ ਕਿਉਂਕਿ ਅਪਲੋਡ ਤੇ ਟਾਈਮ ਬੜਾ ਲੱਗੂਗਾ। ਤੇ ਬਾਈ ਜੇ ਕਿਸੇ ਕੋਲ ਐਲ ਈ ਡੀ ਹੁੰਦੀ ਹੈ ਨਾ, ਤੇ ਐਲ ਈ ਡੀ ਤੇ ਜ਼ਰੂਰ ਆਪਣਾ ਚੈਨਲ ਨੂੰ ਭਰ ਕੇ ਤੇ ਉੱਥੋਂ ਬਾਈ ਵੀਡੀਓ ਚਲਾਇਓ ਜੇ। ਤੇ ਸਭ ਤੋਂ ਪਹਿਲਾਂ ਬਾਈ ਆਪਾਂ ਨਾ ਫਰੂਟ ਬਾਰੇ ਜਿਹੜੀ ਜਾਣਕਾਰੀ ਲੈ ਲਈਏ, ਫਰੂਟ ਦਾ ਜਿਹੜਾ ਬਾਈ ਰੇਟ ਕੀ ਰਿਹਾ। ਤੇ ਲਓ ਜੀ ਆਪਾਂ ਅੰਦਰ ਫਿਰ ਕਰ ਲਈਏ ਐਂਟਰੀ। ਤੇ ਅੱਜ ਜ਼ਰੂਰ ਬਾਈ ਜਿਹੜੇ ਵੀਰਾਂ ਨੂੰ ਫੋਰ ਕੇ ਵੀਡੀਓ ਵੇਖਣ ਦਾ ਸ਼ੌਂਕ ਆ ਨਾ, ਤੇ ਜ਼ਰੂਰ ਬਾਈ ਉੱਥੇ ਜਾ ਕੇ ਨਾ ਫੋਰ ਕੇ ਵੀਡੀਓ ਜ਼ਰੂਰ ਦੇਖਿਓ ਜੀ।
ਲੈ ਵੀ ਸਭ ਤੋਂ ਪਹਿਲਾਂ ਜਿਹੜਾ ਮੁਕਤਸਰ ਤੇ ਆਪਾਂ ਨੈਸ਼ਨਲ ਫਰੂਟ ਕੰਪਨੀ ਦੇ ਖੜੇ ਆ ਤੇ ਬਾਈ ਹੋਰਾਂ ਦਾ ਜਿਹੜਾ ਆੜਤ ਨੰਬਰ ਵੀ ਪੁੱਛ ਲੈਨੇ ਆ, ਆੜਤ ਦਾ ਦੁਕਾਨ ਨੰਬਰ ਵੀ ਪੁੱਛ ਲੈਨੇ ਆ ਤੇ ਬਸ ਸਾਰਾ ਜਿਹੜਾ ਫਰੂਟ ਦਾ ਰੇਟ ਜਾਂਦਾ। ਹੋਰ ਭਰਾ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਵਧੀਆ ਜੀ।
ਕਿਵੇਂ ਜੀ ਸਿਹਤਾਂ? ਲੈ ਪਹਿਲਾਂ ਤਾਂ ਭਾਈ ਮੋਬਾਈਲ ਨੰਬਰ ਤੇ ਆੜਤ ਦਾ ਨਾਮ ਤੇ ਕਿੰਨੇ ਨੰਬਰ ਦੁਕਾਨ ਦੱਸ ਦਿਓ।
ਨੈਸ਼ਨਲ ਫਰੂਟ ਕੰਪਨੀ ਇੱਕ ਸੌ ਸੱਤ ਨੰਬਰ ਦੁਕਾਨ ਹੈ ਜੀ,
ਠੀਕ ਹੈ, ਇੱਕ ਸੌ ਸੱਤ ਨੰਬਰ ਹੈ।
ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਤੇ ਬਾਈ ਪਹਿਲਾਂ ਅੱਜ ਕਿਵੇਂ ਆ ਬਾਜ਼ਾਰ?
ਬਾਜ਼ਾਰ ਅੱਜ ਕੱਲ੍ਹ ਨਾਲੋਂ ਥੋੜਾ ਠੰਡਾ, ਮੌਸਮ ਠੰਡੇ ਕਰਕੇ ਥੋੜਾ ਜਿਹਾ।
ਹਾਂ, ਥੋੜੀ ਠੰਡ ਬਣ ਗਈ ਹਨਾ।
ਹੂੰ ਫਰੂਟ ਤਾਂ ਵਿਕਦਾ ਹੀ ਗਰਮੀ ਨਾਲ ਹੈ।
ਤੇ ਲਓ ਵੀ ਕੱਲੀ ਕੱਲੀ, ਹਾਂ ਕੱਲੀ ਕੱਲੀ ਜਿਹੜਾ ਚੀਜ਼ ਦਾ ਆਪਾਂ ਰੇਟ ਪੁੱਛ ਲਈਏ। ਤਾਂ ਸਭ ਤੋਂ ਪਹਿਲਾਂ ਬਾਈ ਮੈਨੂੰ ਚੀਕੂ ਨਜ਼ਰ ਆ ਗਿਆ। ਠੀਕ ਆ, ਤੁਸੀਂ ਜਿਹੜੀ ਕੁਆਲਿਟੀ ਪਹਿਲਾਂ ਬਾਈ ਚੈੱਕ ਕਰੋ ਚੀਕੂ ਦੀ। ਬਾਈ ਇਹਦਾ ਕੀ ਰੇਟ ਕਰਤਾ ਚੀਕੂ ਦਾ?
ਇਹ ਵਿੱਚ ਛੇ ਸੌ ਰੁਪਏ ਦਾ ਬਾਕਸ ਵੇਚ ਰਹੇ ਆ, ਸਹੀ ਜੈਨੂਅਲ ਹੈ।
ਸਹੀ ਜਮਾ ਰੇਟ ਜੈਨ ਹੁਣ ਦੱਸਣਾ। ਹਾਂ ਠੀਕ ਹੈ, ਛੇ ਸੌ ਦਾ ਡੱਬਾ, ਛੇ ਸੌ ਦਾ।
ਹਾਂਜੀ,
ਇਹਦਾ ਟੋਟਲ ਵਜ਼ਨ ਕਿੰਨਾ?
ਵਜਨ ਹੋ ਗਿਆ ਜੀ ਨੌ ਕਿਲੋ ਵਜਨ ਹੁੰਦਾ ਇਹਦਾ।
ਠੀਕ ਆ। ਆਹ ਵੇਖੋ ਬਾਈ ਤੁਸੀਂ ਚਿੱਟੇ ਚਿੱਟੇ ਕੁੜਤੇ ਪਜਾਮੇ ਚੜਾਏ ਆ ਹਨਾ, ਐ ਪੂਰੇ ਲੀਡਰਾਂ ਵਾਲੇ ਕੁੜਤੇ ਪਜਾਮੇ ਅਮਰੂਦਾਂ ਤੇ ਆ। ਇਹ ਬਾਈ ਕਿਹੜੀ ਸਾਈਡ ਤੋਂ ਆ ਰਿਹਾ ਤੇ ਰੇਟ ਕੀ ਇਹਦਾ?
ਇਹ ਪਿੰਕ ਤਾਇਵਾਨ ਵਾਈਦਾ ਅਮਰੂਦ ਦੀ ਕੁਆਲਿਟੀ।
ਪਿੰਕ ਤਾਇਵਾਨ
ਹਾਂ, ਸੱਤ ਸੌ ਦਾ ਬਾਕਸ ਹੈ, ਦਸ ਕਿਲੋ ਵਜਨ।
ਸੱਤ ਸੌ ਦਾ। ਇਹ ਚ ਬਾਈ ਖਾਸੀਅਤ ਕੀ ਆ ਅਮਰੂਦ ਨਾਲੋਂ?
ਇਹ ਅੰਦਰੋਂ ਪਿੰਕ ਨਿਕਲਦਾ ਵੀਰੇ, ਮਿੱਠਾ ਵੀ ਵਧੀਆ ਹੁੰਦਾ ਹੈ ਲੋਕਲ ਨਾਲੋਂ, ਲਾਈਟ ਜਾਂ ਪਿੰਕ ਨਿਕਲਦਾ।
ਅੱਛਾ ਅੰਦਰੋਂ, ਅੱਛਾ ਅੰਦਰੋਂ ਨਿਕਲ, ਠੀਕ, ਅੰਦਰੋਂ ਪਿੰਕ ਨਿਕਲਦਾ। ਓਕੇ ਓਕੇ ਓਕੇ। ਤੇ ਲੈ ਭਰਾ ਆਹ ਜਿਹੜੀ ਕੁਆਲਿਟੀ ਸਿਰੇ ਵਾਲੀ ਹੈ ਕਿ ਡਾਊਨ ਆ ਇਹ?
ਨਹੀਂ, ਬਹੁਤ ਵਧੀਆ ਕੁਆਲਿਟੀ ਅੰਗੂਰ ਦੀ ਹੈ।
ਅੱਛਾ ਬਹੁਤ ਵਧੀਆ ਕੁਆਲਿਟੀ ਹੈ। ਤੇ ਇਹ ਵੈਸੇ ਕਿਹੜੀ ਸਾਈਡ ਤੋਂ ਆ ਰਿਹਾ?
ਇਹ ਆ ਰਿਹਾ ਆਪਣਾ ਇਹ ਸਾਂਗਲੀ ਦਾ ਜੀ।
ਸਾਂਗਲੀ ਦਾ। ਸਾਂਗਲੀ ਦਾ ਇਹਦਾ ਕੀ ਰੇਟ ਕਰਦਾ ਇਹ ਡੱਬੇ ਦਾ?
ਹਾਂਜੀ,
ਪੰਜ ਸੌ ਕਿ ਛੇ ਸੌ?
ਇਹ ਨਾਸਿਕ ਵਾਲਾ, ਇਹ ਸਾਂਗਲੀ ਵਾਲਾ।
ਅੱਛਾ ਆਹ ਨਾਸਿਕ ਵਾਲਾ, ਠੀਕ ਆ, ਆਹ ਵਾਲਾ ਨਾਸਿਕ ਵਾਲਾ ਤੇ ਇਹ ਸਾਂਗਲੀ ਵਾਲਾ।
ਹਾਂਜੀ
ਤੇ ਰੇਟ ਇਹਨਾਂ ਦਾ ਬਾਈ ਕੀ ਹੈ?
ਹਾਂਜੀ, ਇਹ ਚਾਰ ਸੌ ਤੀਹ ਰੁਪਏ ਦੀ ਕਰੇਟ ਵਿਕੀ ਆ, ਉਹ ਕਿਆ ਸਮਝ ਲਓ ਸਾਢੇ ਸੱਤ ਸੌ ਦਾ, ਦਸ ਕਿਲੋ।
ਦਸ ਕਿਲੋ। ਠੀਕ ਆ। ਇਧਰ ਸਟ੍ਰਾਬੇਰੀ ਦਾ ਜਿਹੜਾ ਰੇਟ ਕੀ ਹੋ ਗਿਆ?
ਆ ਪੰਜ ਕਿਲੋ।
ਸਟ੍ਰਾਬੇਰੀ ਬਾਈ ਤੁਸੀਂ ਕੁਆਲਿਟੀ ਚੈੱਕ ਕਰੋ ਸਟ੍ਰਾਬੇਰੀ ਦੀ, ਇਹਦਾ ਕੀ ਰੇਟ?
ਸਟ੍ਰਾਬੇਰੀ ਦੋ ਕੁਆਲਿਟੀ ਚ, ਇੱਕ ਹੋਰ ਇੱਕ ਆ ਰਹੀ।
ਅੱਛਾ ਅੱਛਾ ਇਹ ਦੋ ਕੁਆਲਿਟੀ ਚ ਆ ਤੇ ਇਹਦੇ ਚ ਫਰਕ ਕੀ ਹੈ? ਮੈਨੂੰ ਤਾਂ ਇੱਕੋ ਜਿਹੀ ਲੱਗਦੀ ਪਈ ਹੈ ਯਾਰ।
ਨਹੀਂ ਵੀਰੇ, ਇਹ ਜ਼ਿਆਦਾ ਰੈੱਡ ਹੈ, ਇਹ ਥੋੜੀ ਘੱਟ ਰੈੱਡ ਹੈ।
ਅੱਛਾ ਆਹ ਵੇਖੋ ਮਿੱਤਰੋ, ਜ਼ਿਆਦਾ ਰੈੱਡ ਬਾਈ ਕਹਿ ਰਹੇ, ਇਹ ਘੱਟ ਰੈੱਡ ਹੈ। ਠੀਕ ਹੈ, ਆ ਜਿਹੜੀ ਚੰਗੀ ਕੁਆਲਿਟੀ ਦੀ ਆਪਾਂ ਕਹਿ ਸਕਦੇ ਹਾਂ। ਲੈ ਬਾਈ ਖੋਲ ਕੇ ਦਿਖਾ ਦੇ ਪੂਰੀ। ਲੈ ਵੀ ਕਿਉਂ ਮੰਨਦੇ ਆ ਵੀ ਜਿਹੜੀ ਚੱਕ ਲਈਏ ਯਾਰ।
ਚੱਕ ਲੈ ਚੱਕ ਲੈ।
ਲੈ ਵੀ ਸਟ੍ਰਾਬੇਰੀ ਦਾ ਜਿਹੜਾ, ਲੈ ਵੀ ਇਹਦਾ ਵੀ ਰੇਟ ਦੱਸ ਦੇ, ਪੂਰਾ ਡੱਬੇ ਦਾ ਰੇਟ ਕੀ ਹੈ?
ਇਹ ਵਿਕਿਆ, ਇਹਦੇ ਚ ਥੋੜੀ ਜਿਹੀ ਹਲਕੀ ਦਾਗੀਪਨ ਦੀ ਸ਼ਿਕਾਇਤ ਹੈ।
ਹਾਂ
ਇਹ ਵਿਕਿਆ ਦੋ ਸੌ ਰੁਪਏ ਦਾ, ਉਹ ਢਾਈ ਸੌ ਦਾ।
ਇਹ ਦੋ ਸੌ ਦਾ, ਉਹ ਢਾਈ ਸੌ ਦਾ।
ਹਾਂਜੀ,
ਇਹ ਆਹ ਵੀ ਕਹਿਣਾ ਕਹਿੰਦਾ ਕਿ ਸਾਰਾ ਬਾਕਸ, ਪੂਰਾ ਬਾਕਸ, ਪੂਰਾ ਬਾਕਸ।
ਪੂਰਾ ਪੂਰਾ ਬਾਕਸ ਅੱਠ ਡੱਬੇ।
ਠੀਕ ਹੈ। ਤੇ ਲੈ ਵੀ ਇੱਧਰ ਜਿਹੜੀ ਅਨਾਰ ਦੀ, ਫਟੇ ਵਾਲੇ ਤਾਂ ਨਹੀਂ ਗਏ?
ਨਹੀਂ ਨਹੀਂ, ਬਹੁਤ ਵਧੀਆ ਅਨਾਰ।
ਲੈ ਵੀ ਅਨਾਰ ਦੀ ਜਿਹੜੀ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਬਾਈ ਅਨਾਰ ਕਿਹੜੀ ਸਾਈਡ ਤੋਂ ਆਉਂਦਾ ਪਿਆ?
ਇਹ ਆ ਰਿਹਾ ਜੀ ਆਪਣੇ ਜੈਪੁਰ ਤੇ ਆਉਂਦੇ ਆਪਣੇ ਕੋਲ ਦਾ।
ਜੈਪੁਰ, ਰਾਜਸਥਾਨ, ਜੈਪੁਰ ਤੋਂ ਆ ਰਿਹਾ ਅਨਾਰ ਵੀ ਰਾਜਸਥਾਨ ਦਾ।
ਹੂੰ ਇਹ ਰਾਜਸਥਾਨ ਦਾ ਅਨਾਰ ਵੀ ਰਾਜਸਥਾਨ ਦਾ ਹੀ ਹੈ।
ਇਹਦਾ ਰੇਟ ਕੀ ਹੋ ਗਿਆ ਅੱਜ?
ਇਹ ਵਿਕਿਆ ਜੀ ਇੱਕ ਸੌ ਚਾਲੀ ਪੰਤਾਲੀ ਵਿਕਿਆ ਜੀ।
ਇੱਕ ਸੌ ਚਾਲੀ ਪੰਤਾਲੀ ਰੁਪਏ। ਤੇ ਲੈ ਵੀ ਸੇਬ ਜਿਹੜਾ ਵਧੀਆ ਕੁਆਲਿਟੀ ਦਾ ਤੇ ਇੱਕ ਮਿਡਲ ਕੁਆਲਿਟੀ ਦਾ ਉਧਰ।
ਸੇਬ ਗੁਆਂਢੀਆਂ ਕੋਲ ਆਪਣਾ ਨਹੀਂ, ਆਪਣੇ ਕੋਲ ਆਹੀ ਕੁਝ ਹੈ ਬਸ।
ਅੱਛਾ ਤੁਹਾਡਾ ਇਹੀ ਹੈ, ਠੀਕ ਹੈ। ਤੇ ਇੰਪੋਰਟਡ ਨਹੀਂ ਰੱਖਿਆ?
ਇੰਪੋਰਟਡ ਨਹੀਂ, ਸੀਜ਼ਨਲ ਵਾਈਜ਼ ਕੰਮ ਕਰਦੇ ਆਪਾਂ।
ਠੀਕ ਹੈ, ਠੀਕ, ਇੰਪੋਰਟਡ ਨਹੀਂ ਹੈ। ਤੇ ਲਓ ਵੀ ਹਾਂ ਭਾਈ ਆਪਣਾ ਮੋਬਾਈਲ ਨੰਬਰ ਦੱਸ ਦੇ।
ਅਠਾਸੀ ਤਿੰਨ ਸੌ ਅਠੱਤਰ ਚੌਂਤੀ ਨੌ ਸੰਤਾਲੀ।
ਹਾਂ, ਠੀਕ ਹੈ ਜੀ। ਲੈ ਵੀ ਨੈਸ਼ਨਲ ਫਰੂਟ ਕੰਪਨੀ ਹੈ, ਗੋਲਡੀ ਫਰੂਟ ਦੇ ਨਾਲ ਹੀ ਬਾਈਆਂ ਦੀ ਦੁਕਾਨ ਹੈ। ਤੇ ਬਾਈ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆਲ ਓਵਰ ਫਰੂਟ ਖਰੀਦਣਾ ਹੋਵੇ ਤਾਂ ਬਾਈ ਨਾਲ ਜਰੂਰ ਜਿਹੜਾ ਸੰਪਰਕ ਕਰੇ। ਲੈ ਵੀ ਗੋਲਡੀ ਵੀਰ ਕੋਲੇ ਪਹੁੰਚੇ ਆ, ਜਿਨ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਹੈ। ਤੇ ਬਾਈ ਇਹਦਾ ਨਾ ਆਪਾਂ ਸਾਰਾ ਜਿਹੜਾ ਕੁਆਲਿਟੀ ਦਾ ਜਿਹੜਾ ਰੇਟ ਪੁੱਛਾਂਗੇ, ਚੰਗੀ ਮਾੜੀ ਕੁਆਲਿਟੀ ਜਿਹੜਾ ਅੱਜ ਰੇਟ ਜਿਹੜਾ ਅੱਜ ਬਾਜ਼ਾਰ ਕੀ ਚੱਲਦਾ ਪਿਆ। ਹੋਰ ਭਰਾ ਗੋਲਡੀ ਕੀ ਹਾਲ ਚਾਲ ਆ?
ਵਧੀਆ ਜਨਾਬ।
ਫਾਇਦਾ ਹੋ ਗਿਆ, ਗਾਹਕ ਆਇਆ ਬਾਰਾਂ ਤੇਰਾਂ ਹਜ਼ਾਰ ਰੁਪਏ ਵਾਲਾ ਨਾ, ਤੇ ਕਿਉਂਕਿ ਬਾਈ ਆਪਾਂ ਤਾਈਏ
ਹਾਂਜੀ ਹਾਂਜੀ, ਤੁਹਾਡੀ ਤੁਹਾਡੀ ਵੀਡੀਓ ਵੇਖ ਕੇ ਆਇਆ ਸੀ ਜੀ।
ਠੀਕ ਆ, ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਜੇ ਆਪ ਦਾ ਫਾਇਦਾ, ਕੋਈ ਗੱਲ ਨਹੀਂ, thank you, ਮਿਹਰਬਾਨੀ।
ਤੁਹਾਡਾ ਤੁਹਾਡੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਬਾਈ ਜਰੂਰ ਜੇ ਆਪਾਂ ਆਏ ਜਾਣੇ ਆ ਵੀ ਤੁਸੀਂ ਵੀਡੀਓ ਦੇਖਦੇ ਆ ਨਾ ਜਰੂਰ ਬਾਈਆਂ, ਕਿਉਂਕਿ ਆਪਾਂ ਮੋਬਾਈਲ ਨੰਬਰ ਤਾਂ ਹੀ ਜਿਹੜਾ ਦਿੰਨੇ ਹੁੰਦੇ ਆ। ਤੇ ਲਾ ਵੀ ਅੱਜ ਸੇਬ ਦਾ ਰੇਟ ਦੱਸ ਦੇ ਕੀ ਹੋ ਗਿਆ।
ਸੇਬ ਇਹ ਇੰਡੀਅਨ ਸੇਬ ਹੈ, ਲੋਕਲ ਜਿਹੜੇ ਪਹਿਲਾਂ ਦੇ ਸਾਡੇ ਸਟੋਰ ਰੱਖੇ ਹੁੰਦੇ ਆ।
ਹਾਂ,
ਇਹ ਮਾਲ ਸੱਤਰ ਤੋਂ ਲੈ ਕੇ ਅੱਸੀ ਰੁਪਏ ਕਿਲੋ ਤੱਕ ਹੁੰਦੇ ਆ, ਅੱਸੀ ਰੁਪਏ ਕਿਲੋ ਤੱਕ।
ਸੱਤਰ ਤੋਂ ਲੈ ਕੇ ਅੱਸੀ ਰੁਪਏ ਕਿਲੋ ਤੱਕ। ਇੱਕ ਬਾਈ ਜਿਹੜਾ ਉਹਦੇ ਆਪਾਂ ਮਹਿੰਗਾ ਸੇਬ ਦੇਖੇ, ਉਹ ਕਿਹੜਾ?
ਉਹ ਪਿੱਛੇ ਹੈ ਜੀ।
ਅੱਛਾ, ਉਹ ਪਿੱਛੇ ਰਹਿ ਗਿਆ। ਠੀਕ ਆ, ਅੱਜ ਕੀਵੀ ਦਾ ਜਿਹੜਾ ਰੇਟ ਦੱਸ ਦਿਓ ਕੀ
ਕੀਵੀ ਨੌ ਸੌ ਰੁਪਏ ਹੈ ਜੀ, ਤੀਹ ਦਾਣਾ।
ਕੀਵੀ ਆ ਨੌ ਸੌ ਰੁਪਏ, ਤੀਹ ਪੀਸ ਆ ਗਏ।
ਹਾਂਜੀ, ਇਹ ਮਤੀਰਾ ਜੀ, ਇਹ ਸਮਝ ਲਓ ਵੀਹ ਰੁਪਏ ਕਿਲੋ ਤੱਕ ਹੈ ਜੀ।
ਤੇ ਇਧਰ ਮਤੀਰਾ ਇਹ? ਅੱਛਾ, ਇਹ ਵੀਹ ਰੁਪਏ ਕਿਲੋ ਜਿਹੜਾ ਵਿਕ ਰਿਹਾ। ਆ ਜਾ ਭਰਾ ਜੀ, ਆ ਜਾ। ਤੇ ਅੰਗੂਰ ਕਿਹੜੀ ਸਾਈਡ ਰਹਿ ਗਿਆ ਆਪਣਾ?
ਅੰਗੂਰ ਉਹ ਪਿਆ ਜੀ।
ਅੱਛਾ, ਅੰਗੂਰ ਆ ਪਿਆ। ਲੈ ਜੀ, ਤੁਸੀਂ ਗੋਲਡੀ ਫਰੂਟ ਕੰਪਨੀ ਜਿਹੜਾ ਅੰਗੂਰ ਦੀ ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰੋ। ਅੱਜ ਮਿੱਤਰੋ ਫੋਰ ਕੇ ਵੀਡੀਓ ਵੇਖੋ, ਵਿਚਲੇ ਧਾਗੇ ਵੀ ਤੁਹਾਨੂੰ ਨਜ਼ਰ ਆਉਣਗੇ ਐਲ ਈ ਡੀ ਤੇ ਜਿਹੜੀ ਵੀਡੀਓ ਲਾ ਕੇ ਦੇਖਿਓ ਜੇ। ਪਹਿਲਾਂ ਤੁਸੀਂ ਜਿਹੜੀ ਅੰਗੂਰ ਦੀ ਜਿਹੜੀ ਕੁਆਲਿਟੀ ਚੈੱਕ ਕਰੀ ਚੱਲੋ। ਤੇ ਲੈ ਬਈ ਅੱਜ ਅੰਗੂਰ ਦਾ ਕੀ ਰੇਟ?
ਅੰਗੂਰ ਦਾ ਭਾਅ ਹੈਗਾ ਜੀ ਅੱਜ ਥੋੜਾ ਬਾਜ਼ਾਰ ਤੇਜ਼ ਹੈ, ਸਾਢੇ ਚਾਰ ਸੌ ਰੁਪਏ ਪੰਜ ਕਿਲੋ ਤੱਕ ਹੈ।
ਅੱਜ ਤੇਜ਼ ਆ ਬਾਜ਼ਾਰ, ਠੀਕ ਹੈ।
ਤੇ ਜਿਹੜਾ ਕਾਲਾ ਹੈ ਉਹ ਛੇ ਸੌ ਤੋਂ ਸਾਢੇ ਛੇ ਸੌ ਰੁਪਏ ਪੰਜ ਕਿਲੋ ਹੈ।
ਹਾਂ, ਲੈ ਵੀ ਆ ਤੁਸੀਂ ਦੇਖ ਲਓ ਜਿਵੇਂ ਖੰਜੂਰਾਂ ਪਈਆਂ ਹੁੰਦੀਆਂ ਨਾ, ਤੇ ਇੰਪੋਰਟਡ ਤਾਂ ਨਹੀਂ ਨਾ ਇਹ?
ਇਹ ਫਲੇਮ ਹੁੰਦੀ ਹੈ ਜੀ, ਇੰਪੋਰਟਡ ਚ ਫਲੇਮ ਹੁੰਦੀ ਹੈ, ਰੈੱਡ ਕਲਰ ਦਾ ਹੁੰਦਾ, ਰੈੱਡ ਤੇ ਬਲੈਕ ਮਿਕਸ ਹੁੰਦਾ ਜੀ।
ਹਾਂ, ਰੈੱਡ ਤੇ ਬਲੈਕ ਮਿਕਸ ਹੁੰਦਾ, ਠੀਕ ਆ।
ਹਾਂਜੀ,
ਆ ਹੋਰ ਆ ਤੇ ਆ ਹੋਰ ਆ ਨਾ।
ਫਲੇਮ ਹੁੰਦੀ ਹੈ ਜੀ, ਅੱਧਾ ਕਾਲਾ ਹੁੰਦਾ, ਅੱਧਾ ਅੱਧਾ ਲਾਲ ਕਾਲਾ ਮਿਕਸ ਹੁੰਦਾ ਜੀ।
ਅੱਛਾ, ਅੱਧਾ ਕਾਲਾ ਹੁੰਦਾ, ਠੀਕ ਠੀਕ, ਅੱਧਾ ਲਾਲ ਕਾਲਾ ਮਿਕਸ ਹੁੰਦਾ। ਇਹਦਾ ਕੀ ਰੇਟ ਹੋ ਗਿਆ ਜੀ ਅੱਜ?
ਇਹ ਸਾਢੇ ਛੇ ਸੌ ਰੁਪਏ ਪੰਜ ਕਿਲੋ ਜੀ।
ਸਾਢੇ ਛੇ ਸੌ ਰੁਪਏ। ਦੂਸਰੇ ਫਰੂਟ ਕਿੱਧਰ ਗਏ ਆਪਣੇ ਅੱਜ?
ਬਾਕੀ ਆਪਣੇ ਕੋਲੇ ਸੇਬ ਹੈਗਾ ਜੀ ਸੀ ਐਸ ਸਟੋਰ ਦਾ।
ਹਾਂਜੀ, ਅੱਜ ਉਹ ਵੀ ਮਾੜੇ ਝਾਤੀ ਮਾਰ ਲਈਏ ਕਰਾਂ।
ਆਜੋ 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 ਜੀ। ਥੋੜੀ ਜੀ ਇਹ ਡਾਊਨ ਕੁਆਲਿਟੀ ਜਾਂ ਥੋੜਾ ਜਿਹਾ, ਇਹ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਰੁਪਏ ਤੱਕ ਹੈ ਜੀ,
ਅੱਛਾ, ਇਹ ਡਾਊਨ ਕੁਆਲਿਟੀ ਬਾਈ? ਅੱਛਾ, ਹਜ਼ਾਰ ਤੋਂ ਲੈ ਕੇ ਜਿਹੜਾ ਗਿਆਰਾਂ ਸੌ ਰੁਪਏ ਤੱਕ ਹੈ, ਠੀਕ ਹੈ।
ਗਿਆਰਾਂ ਸੌ ਰੁਪਏ ਤੱਕ ਡੱਬਾ।
ਲੈ ਬਾਈ ਵੇਖਣ ਨੂੰ ਤਾਂ ਆਪਾਂ ਨੂੰ ਐ ਲੱਗੂ ਵੀ ਆਹ ਸਟicker ਲੱਗਿਆ ਤੇ ਜਿਹੜੀ ਬਹੁਤ ਵਧੀਆ, ਕਿਉਂਕਿ ਤਾਂ ਹੀ ਜਿਹੜੀ ਕੱਲੀ ਕੱਲੀ ਆਪਾਂ।
ਨਹੀਂ, ਬਹੁਤ ਵਧੀਆ ਨਹੀਂ ਆਪਾਂ ਕਹਿ ਸਕਦੇ, ਨਾ ਘਟੀਆ ਕਹਿ ਸਕਦੇ, ਵਿੱਚ ਵਾਲੀ ਕੁਆਲਿਟੀ ਐਵਰੇਜ ਮਾਲ ਹੈ ਜੀ।
ਹਾਂ, ਅੱਛਾ, ਐਵਰੇਜ ਮਾਲ ਹੈ। ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹ ਹਜ਼ਾਰ ਰੁਪਏ ਡੱਬਾ ਵਿਕਿਆ ਜੀ।
ਇਹ ਅੱਜ ਹਜ਼ਾਰ ਰੁਪਏ ਜਿਹੜਾ
ਆ ਵੀ ਉਹ ਵੀ ਲਾਟ ਪਿਆ, ਉਹ ਲੱਗ ਗਿਆ, ਉਹ ਵੀ ਹਜ਼ਾਰ ਰੁਪਏ ਡੱਬਾ ਵਿਕਿਆ।
ਆਹ ਲਾਟ ਆ।
ਹਾਂਜੀ, ਇਹ ਵੀ ਲਾਟ ਲੱਗ ਗਿਆ ਜੀ, ਇਹ ਵੀ ਹਜ਼ਾਰ ਰੁਪਏ ਡੱਬਾ ਵਿਕਿਆ।
ਅੱਛਾ, ਇਹ ਲਾਟ, ਇਹਦਾ ਕੀ ਰੇਟ ਹੈ? ਇਹਦਾ ਵੀ ਹਜ਼ਾਰ ਰੁਪਏ ਦੇ। ਤੇ ਚੀਕੂ ਦਾ ਤੇਰੇ ਕੋਲੇ ਕੀ ਰੇਟ ਆ?
ਚੀਕੂ ਨਹੀਂ ਹੈਗਾ ਆਪਣੇ ਕੋਲੇ।
ਚੀਕੂ ਨਹੀਂ ਹੈਗਾ।
ਸਾਢੇ ਬਾਰਾਂ ਸੌ ਸ਼ਰਦਾ ਪਿਆ, ਕੋਈ ਡਿਮਾਂਡ ਹੈ ਨਹੀਂ, ਇਹਨਾਂ ਟਾਈਮਾਂ ਤੇ ਹੁੰਦੀ ਨਹੀਂ ਜੀ, ਵਿਆਹ ਸ਼ਾਦੀ ਦਾ ਆਰਡਰ ਹੀ ਉਹੀ ਲੈ ਕੇ ਜਾਂਦੇ।
ਸ਼ਾਰਦਾ? ਅੱਛਾ, ਅਨਾਨਾਸ, ਕੇਲੇ?
ਸਾਢੇ ਤਿੰਨ ਸੌ ਰੁਪਏ।
ਅਨਾਨਾਸ ਹੈ ਨਹੀਂ।
ਅਨਾਨਾਸ ਕੇਲੇ ਕੂਲੇ ਵੀ ਨਹੀਂ। ਠੀਕ ਹੈ ਜੀ। ਲੈ ਵੀ ਜਿਹੜੇ ਚੰਗੇ ਚੰਗੇ ਜਿਹੜੇ ਫਰੂਟਾਂ ਦੇ ਰੇਟ ਤੁਹਾਨੂੰ ਦੱਸਦੇ ਆ। ਤੇ ਗੋਲਡੀ ਬਾਈ ਨੰਬਰ ਬੋਲ ਦੇ।
ਮਹਾਵੀਰ ਟ੍ਰੇਡਿੰਗ ਕੰਪਨੀ ਮੇਰਾ ਫਰਮ ਦਾ ਨਾਮ ਹੈ ਜੀ, ਗੋਲਡੀ ਦਾਵੜਾ ਮੇਰਾ ਨਾਮ ਹੈ। ਉਨਾਸੀ ਅੱਠ ਸੌ ਪੈਂਹਠ ਪੈਂਹਠ ਜ਼ੀਰੋ ਸਤੱਤਰ ਮੇਰਾ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ। ਲੈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਫਰੂਟ ਖਰੀਦਣਾ ਤੇ ਬਾਈ ਨਾਲ ਜਰੂਰ ਜਿਹੜਾ ਆ ਕੇ ਸੰਪਰਕ ਕਰ ਲਿਓ। ਤੇ ਗੋਲਡੀ ਫਰੂਟ ਕੰਪਨੀ ਹੈ ਤੇ ਇੱਕ ਨੁੱਕਰ ਤੇ ਜਿਹੜੀ ਬਾਈ ਹੋਰਾਂ ਦੀ ਜਿਹੜੀ ਫਰੂਟ ਵਾਲਾ ਸਾਰਾ ਇੱਧਰ ਸਾਰਾ ਫਰੂਟ ਪਿਆ। ਤੇ ਬਾਈ ਜਿਹਦੋਂ ਵੀ ਤੁਹਾਨੂੰ ਵਧੀਆ ਲੱਗਦਾ, ਤੁਹਾਨੂੰ ਵਧੀਆ ਕੁਆਲਿਟੀ ਦੇ ਰਿਹਾ, ਤੇ ਬਾਈ ਜਰੂਰ ਖਰੀਦਿਆ ਕਰੋ। ਠੀਕ ਹੈ, ਸਾਫ ਸੁਥਰੀ ਕੁਆਲਿਟੀ ਤੇ ਸਾਫ ਸੁਥਰੇ ਰੇਟ ਹੈ, ਤੇ ਜਰੂਰ ਬਾਈ ਜੀ ਨਾਲ ਜਿਹੜਾ ਸੰਪਰਕ ਕਰ ਲਿਓ। ਲੈ ਵੀ ਫਰੂਟ ਤੋਂ ਬਾਅਦ ਜਿਹੜਾ ਹੁਣ ਸਬਜ਼ੀਆਂ ਵਾਲੇ ਪਾਸੇ ਆ ਗਏ ਆ ਆਪਾਂ। ਸਬਜ਼ੀਆਂ ਦੇ ਬਾਈ ਜਿਹੜਾ ਰੇਟ ਜਾਣ ਲਈਏ, ਹਣੀ ਦੀ ਹੱਟੀ ਤੇ ਆ ਗਏ ਆ। ਬਾਹਠ ਅੱਠ ਸੌ ਨੌ ਛੇ ਹਜ਼ਾਰ ਤੇ ਸੱਤ ਨੰਬਰ ਆ। ਹੋਰ ਭਰਾ ਹਣੀ ਕੀ ਹਾਲ ਚਾਲ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਅੱਜ ਬੜਾ ਖੁਸ਼ ਲੱਗਦਾ ਯਾਰ, ਕਿ ਸਮਾਨ ਸਮੂਨ ਵੇਚ ਗਿਆ ਅੱਜ?
ਖੁਸ਼ ਆ, ਮਾਲ ਮਾਲ ਵਿਕੇ ਪਿਆ ਵਰਗੇ ਵਿਕਿਆ ਪਿਆ ਜੀ।
ਮਾਲ ਵੀ ਗਿਆ ਪਿਆ ਨਾ, ਤਾਂਹੀਓ ਖੁਸ਼ ਆ ਨਾ ਫਿਰ ਬੰਦੇ ਦਾ ਮੂੰਹ ਦਾ ਪਤਾ ਪਤਾ ਲੱਗ ਆ, ਮਾਲ ਵੇਖ ਹੀ ਜਾਂਦਾ ਹਨਾ।
ਨਹੀਂ ਨਹੀਂ, ਮਾਲ ਵੇਖ ਹੀ ਜਾਂਦਾ ਆਪਣੀ ਦੁਕਾਨ ਤੇ।
ਤੇ ਆ ਸਾਰਾ ਤਾਮਾ ਜਾਮਾ ਆਪਣਾ ਹੀ ਆ। ਇਹ ਬਈ ਗਾਜਰ ਕਿਹੜੀ ਆ ਗਈ ਆ ਯਾਰ, ਤੂੰ ਕਿਹੜੀ ਵੱਖਰੀ ਗਾਜਰ ਲਿਆਂਦੀ?
ਹਾਂਜੀ, ਸਾਰਾ ਆਪਣੇ। ਇਹ ਗਾਜਰ ਹੀ ਮਲੇਰਕੋਟਲਾ ਸਾਈਡ ਆ ਜੀ।
ਇਹ ਸਾਰੀ ਆ ਮੁੜ ਕੇ ਗਰਮੀ ਦੇ ਵਿੱਚ ਇਹੀ ਚੱਲਣੀ ਹੈ ਹਨਾ।
ਇਹੀ ਵਿਕਣੀ ਹੈ ਬਸ, ਦਸ ਦਿਨ ਇਹਨਾਂ ਦਾ ਕੰਮ ਹੈ।
ਹਾਂ, ਇਹ ਆ ਵੀ ਫਿੱਕੀਆਂ ਹੀ ਗਾਜਰਾਂ। ਤੇ ਗੋਲਡੀ ਵੀਰੇ, ਇਹ ਗਾਜਰ ਕਦੋਂ ਚੱਲਦੀ ਹੈ ਵੈਸੇ ਤੇ ਕਿਹੜੀ ਸਾਈਡ?
ਇਹ ਬਸ ਇਹ ਤੇ ਇਹ ਮਲੇਰਕੋਟਲਾ ਸਾਈਡ ਆਈ, ਦਸ ਪੰਦਰਾਂ ਕੇ ਬਸ ਇਹਦੀ ਸਟਾਰਟਿੰਗ ਹੋਣਾ, ਇਹੀ ਵਿਕੂਗੀ।
ਅੱਛਾ, ਮਲੇਰਕੋਟਲਾ ਸਾਈਡ ਤੋਂ ਆ ਰਹੀ। ਇਹਦਾ ਕੀ ਰੇਟ ਅੱਜ?
ਇਹ ਬਸ ਵਿਕੀ ਨਹੀਂ ਹੋਇਆ, ਪੰਦਰਾਂ ਤੋਂ ਵੀਹ ਦੇ ਵਿੱਚ ਵਿਕੂਗੀ ਇਹ।
ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿਕੂਗੀ। ਤੇ ਅੱਜ ਨਾ ਇੱਕ ਬਾਈ ਨੇ ਸ਼ਿਮਲਾ ਮਿਰਚ ਦਾ ਜਿਹੜਾ ਰੇਟ ਜ਼ਰੂਰ ਦੱਸ
ਨਾ ਲੈ ਹੀ ਲੈਣੇ ਜੀ ਪੰਦਰਾਂ ਰੁਪਏ ਲਾ ਪੰਦਰਾਂ ਮੈਂ ਲੈਣੀਆਂ ਜੀ।
ਸ਼ਿਮਲਾ ਤੀਹ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ ਜੀ, ਤੀਹ ਰੁਪਏ ਕਿਲੋ ਜੀ।
ਬਾਈ। ਸ਼ਿਮਲਾ ਮਿਰਚ ਦਾ ਕੀ ਰੇਟ ਹੈ? ਲੈ ਵੀ ਤੁਸੀਂ ਜਿਹੜੀ ਕੁਆਲਿਟੀ ਚੈੱਕ ਕਰੋ ਸ਼ਿਮਲਾ ਮਿਰਚ ਦੀ। ਇਹ ਕਿਵੇਂ ਫਿਸਕਾਂ ਜਾਂ ਕਾਹਤੋਂ ਪਈਆਂ?
ਨਹੀਂ, ਇਹ ਬਸ ਐਂ ਹੀ ਆਉਂਦੀ ਆ ਜੀ।
ਅੱਛਾ, ਇਹ ਆਉਂਦੀਆਂ। ਇਹ ਕਿਹੜੀ ਸਾਈਡ ਤੋਂ ਆ?
ਇਹ ਨਵੀਂ ਆਈ ਫਿਰੋਜ਼ਪੁਰ, ਮਾਨਸਾ ਸਾਈਡ, ਫਿਰੋਜ਼ਪੁਰ ਸਾਈਡ ਜੀ।
ਹਾਂ, ਫਿਰੋਜ਼ਪੁਰ ਮਾਨਸਾ ਸਾਈਡ। ਤੇ ਬਾਈ ਕੱਦੂਆਂ ਦਾ ਮੈਂ ਸੁਣਿਆ ਯਾਰ ਮੁੱਢ ਦੇ ਵਿੱਚ ਹੀ ਹਾਲ ਮੰਦਾ ਹੋ ਗਿਆ ਇਸ
ਹਾਂਜੀ ਕਦ ਹਾਂਜੀ ਹਾਂਜੀ, ਵੀਹ ਬਾਈ ਵੀਹ ਰੁਪਏ ਵਿਕਿਆ ਅੱਜ ਜੀ।
ਤੇ ਬਾਈ ਕੀ ਸਲਾਹ ਦੇ ਕੇ ਹੁਣ ਆਪਾਂ ਇਹ ਹੈ ਗਰਮੀ ਦੇ ਵਿੱਚ ਪੂਰਾ ਮੰਦਾ ਰਹੂਗਾ, ਕੀ ਕਾਰਨ ਆ ਬਾਈ ਇਹਦਾ?
ਮੰਦਾ ਜਾਊਗਾ ਕੱਦੂ ਅੱਗੇ ਅੱਗੇ ਕੱਦੂ ਮੰਦਾ ਜਾਊਗਾ, ਮੰਦਾ ਜਾਊਗਾ ਜੀ। ਕਾਰਨ ਫਸਲ ਜ਼ਿਆਦਾ ਜੀ, ਕੱਦੂ ਜ਼ਿਆਦਾ ਲੱਗਿਆ ਜੀ।
ਕੱਦੂ ਦਾ ਲੈ ਵੀ ਕੱਦੂ ਦਾ ਜਿਹੜਾ ਰੇਟ ਕੀ ਦੱਸਿਆ ਬਾਈ?
ਵੀਹ ਰੁਪਏ ਕਿਲੋ ਜੀ।
ਵੀਹ ਰੁਪਏ ਕਿਲੋ ਜਿਹੜਾ ਹੋਲਸੇਲ ਦੇ ਵਿੱਚ ਜਿਹੜਾ ਰੇਟ ਚੱਲਦਾ ਪਿਆ ਕੱਦੂ ਦਾ, ਕਿਉਂਕਿ ਬਾਈ ਕੱਦੂ ਵਾਲੇ ਵੀਰ ਜਿਹੜੇ ਸਾਵਧਾਨ ਹੋ ਜਾਓ, ਠੀਕ ਹੈ। ਕੱਦੂ ਦਾ ਰੇਟ ਜਿਹੜਾ ਇਸ ਗਰਮੀ ਦੇ ਵਿੱਚ ਬਾਈ ਜਿਹੜਾ ਮੰਦਾ ਰਹਿ ਸਕਦਾ। ਤੇ ਬਾਈ ਜੁਗਨੀ ਪੇਠੇ ਦਾ ਕੀ ਰੇਟ ਹੋ ਗਿਆ?
ਉਹ ਪੰਜ ਰੁਪਏ ਕਿਲੋ ਜੀ।
ਜੁਗਨੀ ਪੇਠਾ ਹੀ ਬੜਾ ਮੰਦਾ, ਪਰ ਵੈਸੇ ਮੈਂ ਲੈ ਕੇ ਗਿਆ ਸਵਾਦ ਬਹੁਤ ਬਣਿਆ ਯਾਰ। ਦੂਜੇ ਪੇਠੇ ਨੂੰ ਘਰ ਦੇ ਵੀ ਆਂਦੇ ਵੀ ਜਿਹੜਾ ਸਵਾਦ ਬਹੁਤ ਬਣਿਆ, ਠੀਕ ਹੈ ਜੀ। ਹਾਂ, ਤੇ ਸਾਰਾ ਬਾਈ ਆ ਕੱਦੂ ਪਿਆ। ਆਓ ਮਟਰ ਮੁਟਰ ਆਪਣੀ ਆ।
ਮਟਰ ਅਠਾਰਾਂ ਰੁਪਏ ਕਿਲੋ ਜੀ।
ਅੱਜ ਥੋੜਾ ਜਿਹਾ ਮਟਰ ਰਿਸਕ ਆ ਕਿ ਕਿਵੇਂ ਆ ਇਹ?
ਇਹ ਅਠਾਰਾਂ ਰੁਪਏ ਕਿਲੋ ਵਿਕਿਆ ਜੀ। ਅਠਾਰਾਂ ਜੀ, ਅਠਾਰਾਂ।
ਅੱਛਾ, ਇਹ ਅਠਾਰਾਂ ਰੁਪਏ ਕਿਲੋ ਸਾਰਾ ਜਿਹੜਾ ਮਾਲ ਵਿਕਿਆ ਪਿਆ ਬਾਈ। ਇਧਰ ਪਿਆਜ਼ ਦਾ ਕੀ ਰੇਟ ਹੋ ਗਿਆ?
ਇਹ ਵੀਹ ਰੁਪਏ ਕਿਲੋ ਜੀ।
ਇਹ ਹੋ ਗਿਆ ਜੀ ਵੀਹ ਰੁਪਏ ਕਿਲੋ। ਤੇ ਟਮਾਟਰ ਵਾਲੇ ਸਾਈਡ ਤੇ ਆਪਾਂ ਦੇਖ ਲਈਏ ਵੀ ਜਿਹੜਾ ਟਮਾਟਰ ਦਾ ਰੇਟ ਕੀ ਚੱਲਦਾ ਪਿਆ ਬਾਈ।
ਲਓ ਬਈ ਤੁਸੀਂ ਜਿਹੜਾ ਲਾਲ ਟਮਾਟਰ ਦੇਖੋ, ਠੀਕ ਹੈ ਜੀ।
ਇਹ ਦੇਸੀ ਟਮਾਟਰ ਹੈ ਜੀ।
ਅੱਛਾ ਦੇਸੀ ਆ ਇਹ, ਇਹ ਦੇਸੀ ਟਮਾਟਰ ਬਾਈ ਦਾ।
ਹਾਂਜੀ, ਇਹ ਦੇਸੀ ਸੱਤ ਅੱਠ ਰੁਪਏ ਔਰ ਪਿਆ ਗੁਜਰਾਤ ਜੀ, ਉਹ ਬਾਰਾਂ ਤੇਰਾਂ ਰੁਪਏ।
ਅੱਛਾ ਬਈ ਆਹ ਦੇਸੀ ਟਮਾਟਰ ਹੈ, ਦੇਸੀ ਟਮਾਟਰ ਦੀ ਨਿਸ਼ਾਨੀ ਆ ਵੀ ਆਹ ਚੀਜ਼ ਹੋਊਗੀ ਤੇ ਉਹਦੇ ਵਾਢੇ ਜੇ ਹੁੰਦੇ ਗੋਲ ਜਿਹੇ।
ਹਾਂਜੀ, ਗੋਲ ਹੁੰਦਾ ਜੀ।
ਤੇ ਜਿਹੜਾ ਆਹ ਵਾਲਾ ਟਮਾਟਰ ਆ ਗਿਆ ਇਹ ਬਾਰਾਂ ਰੁਪਏ, ਇਹਦਾ ਰੇਟ ਤਾਂ ਹਣੀ ਬਹੁਤ ਟਾਈਮ ਦਾ ਟਿਕਿਆ ਜਾ ਉੱਥੇ ਹਨਾ।
ਇਹ ਬਾਰਾਂ ਰੁਪਏ ਜੀ, ਬਾਰਾਂ। ਇਹਦਾ ਸੇਮ ਹੀ ਰੇਟ ਹੈ ਜੀ,
ਹਾਂ ਤੇ ਆਹ ਤੁਸੀਂ ਦੇਸੀ ਟਮਾਟਰ ਇਹ ਸੱਤ ਅੱਠ ਸੱਤ ਅੱਠ ਰੁਪਏ ਆ ਤੇ ਆਹ ਜਿਹੜਾ ਬਾਰਾਂ ਕੁ ਰੁਪਏ ਇਹ ਬਈ ਹਣੀ ਦੀ ਹੱਟੀ ਤੇ ਸਾਰਾ ਜਿਹੜਾ ਮਾਲ ਅੱਜ ਵਿਕਿਆ ਪਿਆ, ਤਾਂ ਹੀ ਬਾਈ ਅੱਜ ਹਣੀ ਖੁਸ਼ ਆ।
ਇਹ ਸੱਤ ਅੱਠ।
ਆਪਾਂ ਤਾਂ ਨਹੀਂ ਬਈ ਸਾਰੇ ਭਰਾਵਾਂ ਦਾ ਜਿਹੜਾ ਮਾਲ ਆ ਟਾਈਮ ਸਿਰ ਵਿਕ ਜੇ। ਤੇ ਬਾਈ ਜੀ ਜਰੂਰ ਬਾਹਠ ਅੱਠ ਸੌ ਨੌ ਛੇ ਹਜ਼ਾਰ ਸੱਤ ਤੇ ਕਿਸੇ ਵੀ ਤਰ੍ਹਾਂ ਹੋਲਸੇਲ ਦਾ ਜਿਹੜਾ ਮਾਲ ਖਰੀਦਣਾ ਜਰੂਰ ਸੰਪਰਕ ਕਰਿਓ ਜੀ। ਠੀਕ ਆ ਭਰਾ ਹਣੀ।
ਓਕੇ।
ਵਿਕੀ ਨੇ ਸਤਾਰਾਂ ਅਠਾਰਾਂ ਰੁਪਏ।
ਮਟਰ ਥੋੜਾ ਨਹੀਂ, ਪਹਿਲਾਂ ਤਾਂ ਜਮਾ ਇਹ ਬਾਰਾਂ ਕੁ ਰੁਪਏ ਰਹਿ ਗਿਆ ਸੀ। ਹੋਰ ਬਾਈ ਕੀ ਹਾਲ ਆ?
ਅੱਜ ਪੰਦਰਾਂ ਸਤਾਰਾਂ ਅਠਾਰਾਂ।
ਕਿਉਂਕਿ ਨਾ ਮੈਂ ਪਰਸੋਂ, ਹਾਂ ਪਰਸੋਂ ਗਿਆ ਫਰੀਦਕੋਟ ਤੇ ਬਾਰਾਂ ਰੁਪਏ ਮਟਰ ਵਿਕ ਗਿਆ, ਬੜੇ ਉੱਥੇ ਰੋਈ ਜਾਂਦੇ ਸੀ।
ਬਸ ਕੱਲ ਵੀ ਦਸ ਬਾਰਾਂ ਰੁਪਏ ਵਿਕਿਆ, ਅੱਜ ਪੰਦਰਾਂ ਤੋਂ ਲੈ ਕੇ ਤੇ ਵੀਹ ਤੱਕ ਚੱਲਿਆ ਬਈ।
ਲੈ ਵੀ ਮਟਰਾਂ ਵਾਲੇ ਵੀਰ ਜਿਹੜੇ ਧਿਆਨ ਦੇਣ, ਕਿਉਂਕਿ ਮਟਰ ਇਸ ਟਾਈਮ ਤੇ ਟੌਪ ਦੀ ਕੁਆਲਿਟੀ ਜਿਹੜੀ ਚੱਲਦੀ ਪਈ ਆ। ਤੇ ਬਾਈ ਜੀ ਮਟਰ ਦਾ ਰੇਟ ਅੱਜ ਮੁਕਤਸਰ ਸਾਹਿਬ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ
ਪੰਦਰਾਂ ਤੋਂ ਲੈ ਕੇ ਸਤਾਰਾਂ ਵੀਹ ਤੱਕ ਚੱਲਿਆ।
ਪੰਦਰਾਂ ਤੋਂ ਲੈ ਕੇ ਸਤਾਰਾਂ ਵੀਹ ਤੱਕ ਹੈ। ਤੇ ਲੈ ਵੀ ਮਟਰ ਦੀ ਜਿਹੜੀ ਤੁਸੀਂ ਕੁਆਲਿਟੀ ਚੈੱਕ ਕਰੋ, ਸਾਰਾ ਜਿਹੜਾ ਮਟਰ ਮਾਨ ਸਿੰਘ ਤੋਂ ਹੀ ਆਈ ਜਾਂਦਾ, ਮਾਨ ਸਿੰਘ ਵਾਲੇ ਤੋਂ ਆਈ ਜਾਂਦਾ, ਜਿਹੜਾ ਜ਼ਿਲ੍ਹਾ ਫਰੀਦਕੋਟ ਆ ਗਿਆ ਨਾ ਆਪਣਾ।
ਮਾਨ ਸਿੰਘ ਵਾਲਾ।
ਅੱਛਾ ਮੁਕਤਸਰ ਸਾਹਿਬ ਜੀ ਆ ਗਿਆ ਮਾਨ ਸਿੰਘ, ਠੀਕ ਹੈ।
ਮੁਕਤਸਰ ਹੀ ਲੱਗਦਾ।
ਤੇ ਅੱਜ ਬਰੀਕ ਗਾਜਰ ਦਾ ਕੀ ਰੇਟ ਹੋ ਗਿਆ?
ਇਹ
ਇਹ ਬਾਈ ਤਿੰਨ ਕੁ ਰੁਪਏ। ਬਾਈ ਆਹ ਜਿਹੜੀਆਂ ਜ਼ਰੂਰ ਤੁਸੀਂ ਆਪਦੇ ਪਸ਼ੂਆਂ ਨੂੰ ਗਾਜਰਾਂ ਜ਼ਰੂਰ ਪਾਇਆ ਕਰੋ, ਠੀਕ ਹੈ। ਤੇ ਬਾਈ ਜਿਹੜਾ ਦੁੱਧ ਦੁੱਧ ਦੇ ਵਿੱਚ ਜਿਹੜਾ ਵਾਧਾ ਹੋ ਜਾਊਗਾ। ਤੇ ਬਾਈ ਹੋ ਗਿਆ ਜਿਹੜਾ ਦੇਸੀ ਜਿਹਦਾ ਦਸ ਰੁਪਏ ਕਿਲੋ, ਲਿਫਾਫੇ ਦਾ ਵੀਹ ਪੱਚੀ ਕਿਲੋ ਦਾ ਵੀਹ ਪੱਚੀ ਕਿਲੋ।
ਇਹ ਦਸ ਰੁਪਏ ਕਿਲੋ। ਵੀਹ ਵਜੇ
ਇਹ ਬਾਈ ਜ਼ਿਆਦਾ ਕਿੱਥੇ ਕੰਮ ਆਉਂਦਾ?
ਆ ਦੁਕਾਨਾਂ ਰੇਹੜੀਆਂ ਲਈਆਂ ਸਾਰੀ।
ਅੱਛਾ ਦੁਕਾਨਾਂ ਰੇਹੜੀਆਂ ਵਾਲੇ ਲਈ ਜਾਂਦੇ। ਤੇ ਜ਼ਿਆਦਾ ਟਾਈਮ ਤਾਂ ਨਹੀਂ ਕੱਟਣ ਵਾਲਾ ਆਲੂ?
ਬਸ ਮੇਰੇ ਵਕਤ ਤੱਕ।
ਠੀਕ ਹੈ। ਤੇ ਲੈ ਵੀ ਮਟਰ ਦੀ ਅੱਜ ਥੋੜੀ ਜਿਹੜੀ, ਤੇ ਬਾਈ ਗੋਭੀ 'ਚ ਵੀ ਮੇਰੇ ਖਿਆਲ ਨਾਲ ਯਾਰ ਕਰੰਟ ਆਇਆ ਹਨਾ। ਕੀ ਰੇਟ ਅੱਜ ਗੋਭੀ ਦਾ?
ਪੰਜ ਰੁਪਏ ਕਿਲੋ ਗਿਆ।
ਪੰਜ ਛੇ ਰੁਪਏ। ਇਹਦੇ ਕਿਉਂ ਤੇਜ਼ ਕਿਵੇਂ ਹੋ ਗਈ, ਕੀ ਕਾਰਨ ਹੋ ਗਿਆ?
ਘੱਟ ਹੋ ਗਈ ਫਿਰ ਪਿੱਛੇ।
ਘੱਟ ਹੋ ਗਈ ਹਨਾ।
ਮਾਣਾ ਬਾਅਦ ਇਹਨਾਂ ਲੋਕਾਂ ਨੇ ਘਟ ਗਈ ਗੋਭੀ।
ਹਾਂ ਤੇ ਆਲ ਓਵਰ ਮੰਡੀਆਂ ਦੇ ਵਿੱਚ ਹੀ ਥੋੜਾ ਜਿਹਾ ਆਪ ਹੀ ਦੱਸਦੇ ਵੀ ਵੀ ਕਰੰਟ ਜਿਹੜਾ ਫੜਿਆ ਗੋਭੀ ਦਾ ਜਿਹੜਾ ਰੇਟ ਪੰਜ ਕੁ ਰੁਪਈਆ। ਤੇ ਬਾਈ ਜੀ ਇੱਥੇ ਆ ਜਿਹੜਾ ਸਾਰੀਆਂ ਮਾਨ ਸਿੰਘ ਵਾਲਿਆਂ ਨੇ ਗੱਡੀਆਂ ਲਾ ਦਿੰਦੇ। ਅੱਜ ਬਾਈਆਂ ਨੂੰ ਜਿਹੜਾ ਹੋ ਗਿਆ ਜੀ ਕੰਮ ਤੇ ਨਹੀਂ ਆਏ, ਤੇ ਮਟਰ ਜ਼ਰੂਰ ਆਇਆ ਮਾਨ ਸਿੰਘ ਵਾਲੇ ਤੋਂ। ਤੇ ਬਾਈ ਜ਼ਰੂਰ ਜਿਹੜਾ ਸੰਪਰਕ ਕਰ ਲਿਓ ਜੇ। ਨੰਬਰ ਬੋਲ ਦਿਓ ਸੇਠ ਜੀ ਆਪਣਾ।
ਅਠੱਤਰ ਅੱਠ ਸੌ ਨੱਬੇ ਸਤਾਸੀ ਇੱਕ ਸੌ ਛਿਆਸੀ।
ਠੀਕ ਹੈ ਜੀ। ਤੇ ਲਓ ਜੀ ਇਹ ਜੀ ਮੁਕਤਸਰ ਸਾਹਿਬ ਮੰਡੀ ਤੇ ਦੁਕਾਨ ਨੰਬਰ ਆਪਣਾ ਕਿੰਨਾ?
ਦੁਕਾਨ ਨੰਬਰ ਆਪਣਾ ਬਾਰਾਂ।
ਬਾਰਾਂ ਨੰਬਰ ਤੇ, ਠੀਕ ਹੈ। ਫੜ ਨੰਬਰ ਆ ਜਿਹੜਾ ਬਾਰਾਂ। ਲੈ ਵੀ ਬਠਿੰਡਾ ਬੀਕਾਨੇਰ ਹੋ ਗਿਆ ਹਨਾ। ਹਾਂ ਬਠਿੰਡਾ ਬੀਕਾਨੇਰ ਹੋ ਗਿਆ ਕਾਰਨ ਸੀਗਾ ਇਹ ਸਾਰਾ ਬਾਈ ਜਿਹੜਾ ਮਾਲ ਆ ਬੀਕਾਨੇਰ ਤੋਂ ਆਈ ਜਾਂਦਾ। ਤੇ ਬੀਕਾਨੇਰ ਤੋਂ ਤੂੰ ਵੀ ਹੈ ਆ ਫੜ ਫਿਰ ਨੇੜੇ ਕਰ। ਤੁਹਾਡੇ ਤੇ ਗਾਣਾ ਬਣਾ ਸੀ ਨਾ ਸਰਜੀਤ ਭੁੱਲਰ ਦਾ, ਬਠਿੰਡਾ ਬੀਕਾਨੇਰ ਹੋ ਗਿਆ।
हाँ जी, हाँ जी।
ਹਾਂ ਇਹ ਯਾਰ ਬੀਕਾਨੇਰ ਤੋਂ ਆ ਰਹੇ ਆ ਗੱਡੀ ਦਾ ਹੈ।
हाँ, बीकानेर आर जे दस।
ਹਾਂ ਉਹ ਬਈ ਆਰ ਜੇ ਗੱਡੀ। ਹੋਰ ਭਰਾ ਕੀ ਹਾਲ ਚਾਲ ਹੈ?
बढ़िया हाल चाल जी।
ਤੇ ਅੱਗੇ ਵੀ ਆਉਣਾ ਨਾ ਬਾਈ?
चंगा जी, ये साथ में।
ਆ ਵੇਖ ਬਾਈ ਰਾਸਤੇ ਯਾਰ ਤੁਹਾਡੇ ਆ ਬੜੇ ਯਾਰ ਸੋਹਣੇ ਲੱਗਦੇ ਆ ਮੈਨੂੰ ਯਾਰ ਹਨਾ, ਕਾਂਟੇ ਜੇ ਪਾਣੇ ਹੈ।
हाँ जी।
हिंदी समझ आएगी आपको?
हाँ। हाँ, हिंदी आती है हमें।
कोई बात नहीं। ਤੈਨੂੰ हिंदी आएगी। और सुनाओ भाई, कैसे हो?
बढ़िया, अच्छा, बहुत बढ़िया है, बढ़िया है।
बढ़िया है। तंग है मेरा हिंदी तो।
हाँ, कल शाम को।
कब तुरे थे? कल शाम को तुरे थे, सुबह आ गए।
हम्म, हाँ
ठीक है। तो ये आपका छोलिया?
हाँ,
ठीक है। कितनी जमीन है, या ठेके पे लिया या रेंट ਤੇ ਕਿਵੇਂ है?
हमारे चालीस बीघा।
हाँ, चालीस बीघा।
हम्म, हाँ,
ठीक है। ਛੋਲੀਆ ਜੀ ਸਾਰਾ? ਠੀਕ ਹੈ। ਲੈ ਵੀ ਛੋਲੀਏ ਦੇ ਬਾਰੇ ਅੱਜ ਕੀ ਰੇਟ ਕਰਤਾ?
ये छोलिया पंद्रह रुपये दे रहे हैं, पंद्रह रुपये के जी।
ਪੰਦਰਾਂ ਰੁਪਏ ਕਿਲੋ। ਠੀਕ ਹੈ ਵੀ, ਕਿਉਂਕਿ ਸਾਰਾ ਬਾਈ ਜਿਹੜਾ ਹੁਣ ਰਾਜਸਥਾਨ ਦਾ ਜਿਹੜਾ ਬਾਈ ਛੋਲੀਆ ਸ਼ੁਰੂ ਹੋ ਗਿਆ। आपका फोन नंबर क्या है?
नंबर तिरसठ
पूरा बोलो ना।
तिरसठ छिहत्तर इकसठ पैंतीस इक्यानवे।
ਓਕੇ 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 ਇਹ ਆ ਬਾਈ ਰਾਜਸਥਾਨੀ ਬਾਈਆਂ ਨੂੰ ਜਿਹੜੀ ਹਿੰਦੀ ਸਮਝ ਆਉਂਦੀ ਹੈ ਤੇ ਬਾਈ ਦੇ ਜਿਹੜੀ ਚਿਹਰੇ ਤੇ ਪੂਰੀ ਸਮਾਈਲ ਆ। ਠੀਕ ਆ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ। ਅੱਜ ਕੀ ਰੇਟ ਆ? ਆਲੂ ਦੀ ਪੋਜੀਸ਼ਨ ਕਿਵੇਂ ਆ?
ਕਿਹੜਾ ਜੀ? ਲਾਲ ਚਿੱਟਾ ਜੀ।
ਲਾਲ ਚਿੱਟਾ ਐਲ ਆਰ ਸਾਰਾ
ਐਲ ਆਰ ਵੀਰੇ ਆ ਪਿਆ ਸਾਢੇ ਪੰਜ ਸੌ ਰੁਪਏ ਦਾ।
ਸਾਢੇ ਪੰਜ ਸੌ ਰੁਪਏ ਦਾ ਐਲ ਆਰ ਲਾਲ। ਠੀਕ ਹੈ।
ਐਲ ਆਰ, ਹਾਂਜੀ
ਆ ਬਾਈ ਤੁਸੀਂ ਜਿਹੜਾ ਐਲ ਆਰ ਲਾਲ ਪਿਆ, ਇਹਦਾ ਨਾ ਐਲ ਆਰ ਹੀ ਹੈ ਨਾ?
ਹਾਂਜੀ ਹਾਂਜੀ ਐਲ ਆਰ ਐਲ ਆਰ ਜੀ, ਸਾਢੇ ਪੰਜ ਸੌ ਰੁਪਏ।
ਐਲ ਐਲ ਆਰ ਸਾਢੇ ਪੰਜ ਸੌ ਰੁਪਏ ਦਾ ਬਾਈ ਜਿਹੜਾ ਗੱਟਾ ਅੱਜ ਵਿਕਦਾ।
ਹਾਂਜੀ, ਚਿੱਟਾ ਡਾਇਮੰਡ ਨਹੀਂ ਗਾ, ਡਾਇਮੰਡ ਤੋਂ ਬਗੈਰ ਵਾਲਾ ਹੈ।
ਤੇ ਚਿੱਟਾ ਡਾਇਮੰਡ ਦਾ ਕੀ ਰੇਟ ਆ ਜੀ? ਉਹ ਪੁਖਰਾਜ
ਖੈਤੀ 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 ਖੈਤੀ।
ਖਰੈਤੀ ਕੱਲਾ ਖੈਤੀ। ਠੀਕ ਠੀਕ ਆ। ਆਹ ਵਾਲਾ ਖੈਤੀ ਹੈ, ਡੈਮੋ ਲੱਗਿਆ।
ਹਾਂਜੀ ਹਾਂਜੀ,
ਲੈ ਵੀ ਖੈਤੀ ਦੇ ਆਲੂ ਦੀ ਜਿਹੜੀ ਕੁਆਲਿਟੀ ਚੈੱਕ ਕਰੋ ਬਾਈ। ਇਹਦਾ ਕੀ ਰੇਟ ਹੋ ਗਿਆ?
ਇਹਦਾ ਵੀਰੇ ਤਿੰਨ ਸੌ ਸਾਢੇ ਤਿੰਨ ਸੌ ਰੁਪਏ।
ਤਿੰਨ ਸਾਢੇ ਤਿੰਨ ਸੌ ਰੁਪਏ ਜਿਹੜਾ ਗੱਟਾ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਹੋਰ ਵੈਰਾਈਟੀ ਹੁੰਦੀ ਆਲੂ ਦੀ, ਪੁਖਰਾਜ ਹੁੰਦਾ ਜਿਹੜਾ।
ਪਖਰਾਜ ਉਹ ਨਹੀਂ ਹੈਗਾ, ਅੱਜ ਨਹੀਂ ਆਇਆ ਉਹ।
ਠੀਕ ਹੈ ਠੀਕ ਹੈ। ਖੈਤੀ ਤੇ ਜਿਹੜਾ ਐਲ ਆਰ ਲਾਲ ਹੀ ਆ, ਤੇ ਜਿਹੜਾ ਬਾਈ ਰੇਟ ਉਹਦਾ ਛਿੰਦੇ ਦੀ ਹੱਟੀ ਤੇ ਆ।
ਐਲ ਆਰ, ਹਾਂਜੀ
ਠੀਕ ਹੈ। ਮੋਬਾਈਲ ਨੰਬਰ ਅਠਾਨਵੇਂ ਇੱਕ ਚੁਤਾਲੀ ਤੇ ਅਠਾਹਠ ਦੋ ਸੌ ਬਵੰਜਾ ਦੇ ਬਾਈ ਜਿਹੜਾ ਸੰਪਰਕ ਕਰਦੇ, ਕਿਸੇ ਨੇ ਵੀ ਜਿਹੜਾ ਹੋਲਸੇਲ ਦੇ ਵਿੱਚ ਜਿਹੜਾ ਆਲੂ ਵੇਚ ਖਰੀਦੀ ਹੈ ਨਾ, ਖਰੀਦ ਵੀ ਸਕਦੇ ਹੋ ਬਾਈ, ਵੇਚ ਵੀ ਸਕਦੇ ਹੋ।
ਹਾਂਜੀ ਹਾਂਜੀ, ਹਾਂ।
ਤੇ ਕਿਉਂਕਿ ਬਾਈ ਆਪਾਂ ਆੜਤ ਦੇ ਜਿਹੜਾ ਨਾਮ ਤੇ ਉਹਨਾਂ ਦਾ ਫੋਨ ਨੰਬਰ ਇਸੇ ਕਰਕੇ ਦੱਸ ਦੇਣਾ ਬਾਈ, ਮਾਲ ਖਰੀਦਣਾ ਜਾਂ ਵੇਚਣਾ ਤੇ ਬਾਈ ਮੋਬਾਈਲ ਨੰਬਰ ਤੇ ਜ਼ਰੂਰ ਸੰਪਰਕ ਉਹ ਬੰਦੇ ਕਰਨ ਤੇ ਬਿਨਾਂ ਗੱਲੋਂ ਕਿਸੇ ਨੂੰ ਪਰੇਸ਼ਾਨ ਨਾ ਕਰਿਓ। ਜੇ ਜੇ ਤੁਸੀਂ ਮਾਲ ਲੈਣਾ ਜਾਂ ਵੇਚਣਾ ਤੇ ਉਹੀ ਵੀਰ ਜਿਹੜੇ ਸੰਪਰਕ ਕਰਨ। ਨੰਬਰ ਤੁਹਾਨੂੰ ਸਕਰੀਨ ਤੇ ਆ।
ਦੋ
ਭਾਰਤ ਫਰੂਟ ਏਜੰਸੀ ਛਿੰਦੇ ਦੀ ਹੱਟੀ ਆ।
ਤਿੰਨ ਚਾਰ ਪੰਜ ਛੇ
ਠੀਕ ਆ ਬਾਈ ਜੀ। ਤੇ ਬਾਈਆਂ ਦੇ ਜਿਹੜੇ ਉਧਰ ਲਿਹਾਜੀ ਆ, ਸੋਨੂ ਪ੍ਰਧਾਨ ਦੀ ਹੱਟੀ ਵੱਜਦੀ ਆ ਜੀ। ਠੀਕ ਹੈ, ਤੇ ਆੜਤ ਵੱਜਦੀ ਆ ਫਰੀਦਕੋਟ ਦੇ ਵਿੱਚ, ਤੇ ਉਹਨਾਂ ਦਾ ਵੀ ਆਪਾਂ ਮੋਬਾਈਲ ਨੰਬਰ ਦਿੰਦੇ ਆ ਤੇ ਜਰੂਰ ਬਾਈ ਬਣ ਕੇ ਸੰਪਰਕ ਜਿਹੜਾ ਕਰ ਲਿਓ।
ਕਿਵੇਂ ਹੁਣ ਇਹਦੇ?
ਲੈ ਵੀ ਇੱਧਰ ਮੇਰੇ ਖਿਆਲ ਨਾਲ ਜਿਹੜਾ ਸਾਰਾ ਅੱਜ ਮਾਲ ਲੱਗ ਗਿਆ ਬਾਈ, ਛੋਲੀ ਦਾ ਜਿਹੜਾ ਮਾਲ ਲੱਗ ਗਿਆ ਸਾਰਾ ਬਾਈ, ਜਿਹੜਾ ਰਾਜਸਥਾਨ ਵਾਲਾ ਤੇ ਐਮਪੀ ਵਾਲਾ ਬਾਈ ਜਿਹੜਾ ਛੋਲੀ ਆਪਾਂ ਤੁਹਾਨੂੰ ਦਿਖਾਉਂਦੇ ਹੁੰਦੇ ਸੀ ਬਾਈ, ਉਹ ਜਿਹੜਾ ਹੋ ਗਿਆ ਖਤਮ। ਤੇ ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਜੀ।
ਤੇ ਕੀ ਰੇਟ ਹੋ ਗਿਆ ਬਾਈ ਅੱਜ?
ਸੋਨੀਆ ਵੀਹ ਰੁਪਏ ਕਿਲੋ ਹੋ ਗਿਆ।
ਵੀਹ ਰੁਪਏ ਕਿਲੋ ਹੋ ਗਿਆ। ਇਹ ਕਿਹੜੀ ਸਾਈਡ? ਬਸ ਊਂ ਹੀ ਰੱਖ ਲਾ ਕੋਲੇ, ਮੂੰਹ ਦੇ ਨੇੜੇ ਰੱਖ ਲਾ।
ਹਾਂ,
ਤੇ ਇਹ ਕਿਹੜੀ ਸਾਈਡ ਤੋਂ ਆਈ ਜਾਂਦਾ?
ਇਹ ਕਿਸ਼ਨਗੜ੍ਹ ਹੈ,
ਕਿਸ਼ਨਗੜ੍ਹ, ਕਿਸ਼ਨਗੜ੍ਹ ਸਾਈਡ, ਕਿਸ਼ਨਗੜ੍ਹ ਰਾਜਸਥਾਨ, ਉਧਰ ਬੀਕਾਨੇਰ ਤੋਂ ਆਈ ਜਾਂਦਾ ਹਨਾ।
ਰਾਜਸਥਾਨ। ਹਾਂ, ਬੀਕਾਨੇਰ ਤੋਂ।
ਤੇ ਅੱਜ ਬਾਈ ਜਿਹੜਾ ਹੋਲਸੇਲ ਦਾ ਜਿਹੜਾ ਰੇਟ ਹੈਗਾ ਉਹ ਅੱਜ ਵੀਹ ਰੁਪਏ ਕਿਲੋ ਬਾਈ ਜਿਹੜਾ ਚੱਲੀ ਜਾਂਦਾ, ਵੀਹ ਰੁਪਏ ਕਿਲੋ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਕਿਲੋ।
ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਲੱਕੀ ਦਾ ਦੱਸਾਂਗੇ ਹੁਣ ਤਾਂ ਸਾਡਾ ਤਾਂ ਕੀ ਕਰੂਗਾ ਕੰਮ।
ਹਾਂਜੀ ਲੱਕੀ ਜੀ, ਮੋਬਾਈਲ ਨੰਬਰ ਦੱਸਿਓ ਕਰਾਂ।
ਮੇਰਾ ਨੱਬੇ ਚਾਰ ਬਾਰਾਂ
ਆ ਇੱਥੇ ਰੱਖ, ਠੀਕ ਹੈ, ਨੱਬੇ ਚਾਰ ਬਾਰਾਂ ਤਿਰਾਨਵੇਂ ਚਾਰ ਸੌ ਚਾਰ।
ਚਾਰ ਸੌ ਚਾਰ ਲੱਕੀ।
ਹਾਂ, ਕਿਉਂਕਿ ਬਾਈ ਹੁਣ ਨਾ ਨੰਬਰ, ਹਾਂ ਤੇ ਨੰਬਰ ਬਾਈ ਯਾਦ ਹੈ ਤੇ ਬਾਈਆਂ ਦੀ ਵੀ ਜਿਹੜੀ ਆ ਉਧਰ ਵੀਡੀਓ ਬਣਾਉਣੇ ਕੱਢੇ ਕਢਾਏ ਛੋਲੀਆਂ ਦੇ ਜਿਹੜਾ ਕੁਆਂਟਲਾਂ ਦੇ ਕੁਆਂਟਲ ਜਿਹੜਾ ਬਾਈ ਛੋਲੀਆਂ ਖਰੀਦ ਸਕਦੇ ਆ।
ਦੇ ਦੇਸੀ ਦਾਣਾ ਜੇ ਕਿਸੇ ਨੇ ਲੈਣਾ ਤਾਂ ਦਾਣਾ ਹੀ ਮਿਲ ਜੂਗਾ। ਆਇਆ ਬਾਈ ਆਇਆ ਕੀਰਤਨ।
ਠੀਕ ਆ ਭਰਾ, ਹੋਰ ਭਰਾ ਕੀ ਹਾਲ ਚਾਲ ਹੈ ਬਾਈ?
ਬਹੁਤ ਵਧੀਆ।
ਸਾਰਿਆਂ ਤੋਂ ਪਹਿਲਾਂ ਦੱਸ ਦੇ ਕਿਹੜੀ ਸਾਈਡ ਤੋਂ ਆ, ਕਿਹੜੇ ਪਿੰਡ ਤੋਂ ਜਾਂ ਸ਼ਹਿਰ ਤੋਂ ਆ?
ਪਿੰਡ ਧਗਾਣਾ ਜੀ, ਡਿਸਟ੍ਰਿਕਟ ਮੁਕਤਸਰ।
ਪਿੰਡ ਧਗਾਣਾ, ਰੁਪਾਣਾ ਧਗਾਣਾ, ਰੁਪਾਣਾ ਧਗਾਣਾ ਮਲੋਟ ਰੋਡ ਤੇ।
ਹਾਂਜੀ, ਰੁਪਾਣਾ ਧਗਾਣਾ, ਮਲੋਟ ਰੋਡ ਤੇ ਜੀ।
ਲੈ ਬਈ ਠੀਕ ਹੈ। ਤੇ ਲੈ ਵੀ ਬਾਈ ਹੋਰਾਂ ਕੋਲੇ ਪੈਨਸਲ ਮਟਰ ਹੈ ਜਿਹੜਾ ਬਾਈ ਅੱਜ ਰੇਟ ਪੁੱਛਦੇ ਤੇ ਸਾਰਾ ਜਿਹੜਾ ਗੱਲਬਾਤ ਕਰਦੇ ਆ। ਤੇ ਬਾਈ ਆਪਦਾ ਮਟਰ ਹੈ ਤੇ ਕੀ ਹਿਸਾਬ ਕਿਤਾਬ ਹੈ ਜੀ ਅੱਜ ਰੇਟ ਦਾ ਕੀ?
ਹਾਂਜੀ, ਅਠਾਰਾਂ ਰੁਪਏ ਵੀਹ ਰੁਪਏ ਲਈ ਜਾਂਦੀ ਹੈ ਜੀ ਇਹ।
ਅਠਾਰਾਂ ਰੁਪਏ ਵੀਹ ਰੁਪਏ ਜਿਹੜਾ ਅੱਜ ਦਾ ਰੇਟ ਜਿਹੜਾ ਚੱਲੀ ਜਾਂਦਾ, ਕਿਉਂਕਿ ਫਰੀਦਕੋਟ ਮੈਂ ਪਰਸੋਂ ਗਿਆ ਸੀ ਬਾਈ ਬਾਰਾਂ ਰੁਪਏ ਮਟਰ ਵਿਕਦਾ ਪਿਆ ਸੀ।
ਹਾਂਜੀ,
ਤੇ ਤੜਾਈ ਕੀ ਪੈ ਜਾਂਦੀ ਹੈ?
ਠੀਕ ਹੈ ਜੀ। ਤੜਾਈ ਜੀ ਸਾਢੇ ਤਿੰਨ ਰੁਪਏ ਚਾਰ ਰੁਪਏ ਲੇਬਰ ਪੈਂਦੀ ਹੈ ਜੀ ਕਿਲੋ ਦੇ।
ਠੀਕ ਹੈ, ਬਚੀ ਜਾਂਦੇ ਦੋ ਰੁਪਏ,
ਹਾਂਜੀ, ਕਿਲੋ ਦੀ ਤੜਾਈ ਆ। ਬਸ ਮਿਹਨਤ ਪੱਲੇ ਪੈ ਹੀ ਜਾਂਦੀ ਹੈ ਜੀ ਥੋੜੀ ਬਹੁਤੀ।
ਮਿਹਨਤ ਪੱਲੇ ਪੈ ਜਾਂਦੀ, ਕਿਉਂਕਿ ਬਾਈ ਜਿਹੜਾ ਮਟਰ ਆ ਨਾ ਬਹੁਤ ਜ਼ਿਆਦਾ ਜਿਹੜਾ ਮੰਡੀ ਦੇ ਵਿੱਚ ਆਉਣ ਲੱਗ ਪਿਆ ਤੇ ਮਟਰ ਦਾ ਬਾਈ ਜਿਹੜਾ ਰੇਟ ਥੋੜਾ ਜਿਹਾ ਡਾਊਨ ਹੋ ਗਿਆ ਤੇ ਪੱਚੀ ਅਠਾਈ ਰੁਪਏ ਵੀ ਰਿਹਾ ਜਦੋਂ ਦੇ ਆਪਾਂ ਵੀਡੀਓ ਬਣਾਉਂਦੇ, ਤੀਹ ਰੁਪਏ ਵੀ ਰਿਹਾ ਤੇ ਜਿਹੜਾ ਬਾਈ ਹੁਣ ਬਾਰਾਂ, ਅੱਜ ਥੋੜਾ ਜਿਹਾ ਜਿਹੜਾ ਬਾਈ ਕਰੰਟ ਫੜਿਆ ਮਾਲ ਨੇ।
ਹਾਂਜੀ ਹਾਂਜੀ।
ਠੀਕ ਹੈ, ਅੱਜ ਜਿਹੜਾ ਰੇਟ ਹੈ। ਲੈ ਬਾਈ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਇੱਕ ਚੌਵੀ ਚਾਰ ਨੱਬੇ, ਪਿੰਡ ਧਗਾਣਾ, ਫੂਲੇ ਵਾਲੇ ਰੋਡ ਦੇ ਉੱਤੇ ਬਿਲਕੁਲ ਬਾਗ ਦੇ ਸਾਹਮਣੇ ਸਬਜ਼ੀ ਲੱਗੀ ਹੈ ਜੀ।
ਠੀਕ ਹੈ, ਠੀਕ ਹੈ। ਲਓ ਵੀ ਰੁਪਾਣੇ ਧਗਾਣ ਵਾਲੇ ਕਿਸੇ ਵੀਰ ਨੂੰ ਕੋਈ ਵਿਆਹ ਸ਼ਾਦੀਆਂ ਤੇ ਜਾਂ ਕੋਈ ਹੋਰ ਕਿਸੇ ਪ੍ਰੋਗਰਾਮ ਲਈ ਜਿਹੜਾ ਕੋਈ ਮਟਰ ਚਾਹੀਦਾ ਤੇ ਬਾਈ ਦਾ ਮੋਬਾਈਲ ਨੰਬਰ ਹੈਗਾ ਰੁਪਾਣਾ ਧਗਾਣਾ ਨਾ, ਧਗਾਣੇ ਪਿੰਡ ਤੋਂ, ਤੇ ਬਾਈ ਹੋਰਾਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।
ਹਾਂਜੀ,
ਠੀਕ ਹੈ ਜੀ, ਬਹੁਤ ਜਿਹੜਾ ਸੋਹਣੀਆਂ ਕੁਆਲਿਟੀ ਦਾ ਜਿਹੜਾ ਮਤਲਬ ਪੈਨਸਲ ਮਟਰ ਹੀ ਹੈ ਨਾ ਬਾਈ।
ਬਿਲਕੁਲ ਜੀ, ਧੰਨ।
ਲੈ ਵੀ ਤੁਸੀਂ ਜਿਹੜੀ ਕੁਆਲਿਟੀ ਚੈੱਕ ਕਰੋ ਪੈਨਸਲ ਮਟਰ ਦੇ ਬਾਈ ਨਾਲ ਜਿਹੜਾ ਜ਼ਰੂਰ ਸੰਪਰਕ ਕਰੋ।
ਹਾਂਜੀ ਹਾਂਜੀ, ਬਹੁਤ ਮਿੱਠਾ ਮਟਰ ਹੈ ਜੀ ਇਹ।
ਹਾਂ ਹਾਂ ਹਾਂ, ਪਤਾ ਪਤਾ ਬਾਈ ਇਹ ਕਿਉਂਕਿ ਮੰਗ ਹੀ ਇਸ ਮਟਰ ਦੀ ਜਿਹੜੀ ਜ਼ਿਆਦਾ ਚੱਲੀ ਜਾਂਦੀ ਹੈ। ਠੀਕ ਠੀਕ ਹੈ ਵੀਰੇ।
ਬਿਲਕੁਲ ਜੀ, ਬਿਲਕੁਲ ਵੀਰ ਜੀ।
ਲੈ ਵੀ ਆਹ ਬੰਦਾ ਨਾ ਪਤਾ ਬਾਈ ਸੁਪਨੇ ਦੇ ਵਿੱਚ ਵੀ ਛੋਲੀਆਂ ਹੀ ਕੱਢੀ ਜਾਂਦਾ। ਠੀਕ ਹੈ, ਆਹ ਬੰਦਾ ਨਾ ਪਹਿਲਾਂ ਸੁਪਨੇ ਦੇ ਵਿੱਚ ਵੀ ਛੋਲੀਆਂ ਹੀ ਕੱਢੀ ਜਾਂਦਾ। ਬਾਈ ਛੋਲੀਆਂ ਕੱਢਦਾ ਕਿਵੇਂ, ਗੱਲਬਾਤ ਕਰਦੇ ਆ। ਇਹਨਾਂ ਦਾ ਬਾਈ ਜਿਹੜਾ ਕੰਮ ਹੈ ਕੱਢੇ ਕਢਾਇਆ ਛੋਲੀਆ ਜਿਹੜਾ ਸੇਲ ਕਰਦੇ ਆ। ਬਾਈ ਤੁਸੀਂ ਜਿਹੜੀ ਕੁਆਲਿਟੀ ਚੈੱਕ ਕਰੋ ਫੋਰ ਕੇ ਵੀਡੀਓ ਦੇ ਵਿੱਚ ਜਿਹੜੀ ਕੁਆਲਿਟੀ ਚੈੱਕ ਕਰੋ।
ਦੇਸੀ ਹੈ ਜੀ।
ਅੱਜ ਯਾਰ ਬਰੀਕ ਕਿਉਂ ਹੈ?
ਆ ਬਰੀਕ ਚੱਲਦਾ ਹੀ ਹੁਣ, ਬਸ ਬਰੀਕ ਚੱਲ ਪਿਆ।
ਹੁਣ ਬਰੀਕ ਚੱਲਦਾ ਹੈ। ਲੈ ਬਾਈ ਤੇ ਆ ਤਾਂ ਕਰਕੇ ਕਿਹਾ ਬਾਈ ਸੁਪਨੇ ਦੇ ਵਿੱਚ ਵੀ ਛੋਲੀ ਹੀ ਕੱਢਦਾ ਹੈਗਾ ਨਾ, ਤੈਨੂੰ ਛੋੜ ਕੇ ਹੀ ਦਿਸੀ ਜਾਂਦਾ ਹੋਊਗਾ।
ਹਾਂ, ਹੁਣ ਦੇਸੀ ਚੱਲ ਪਿਆ।
ਤੇ ਲੈ ਵੀ ਬਾਈ ਜਿਹੜਾ ਤੁਹਾਨੂੰ ਮੈਂ ਇਹਦਾ ਹਾਸੇ ਮਜ਼ਾਕ ਦੀਆਂ ਗੱਲਾਂ ਤੇ ਬਾਈ ਹੋਰੀ ਜਿਹੜਾ ਪੂਰਾ ਜਿਹੜਾ ਛੋਲੀਆ ਹੋਲਸੇਲ ਦੇ ਵਿੱਚ ਖਰੀਦ ਕੇ ਤੇ ਬਾਈ ਜਿਹੜਾ ਲੇਬਰ ਤੋਂ ਛੋਲੀਆ ਕਢਾਉਂਦੇ ਆ।
ਹਾਂ।
ਠੀਕ ਆ, ਬਹੁਤ ਮੈਂ ਤਕੜੀ ਮਿਹਨਤ ਮੰਨਦਾ ਯਾਰ ਇਹ ਚੀਜ਼ ਦਾ, ਕੱਲਾ ਕੱਲਾ ਦਾਣੇ ਨੂੰ ਬਾਈ ਹੱਥ ਲਾਉਣਾ। ਤੇ ਬਾਈ ਅੱਜ ਰੇਟ ਕੀ ਹੋ ਗਿਆ ਕੱਢੇ ਕਢਾਏ ਛੋਲੀਏ ਦਾ?
ਅੱਜ ਹੀ ਡੇਢ ਸੌ ਰੁਪਏ ਵੀ ਗਿਆ ਜੀ ਸਾਰਾ ਸੌ।
ਅੱਜ ਬਾਈ ਜਿਹੜਾ ਰੇਟ ਆ ਡੇਢ ਸੌ ਰੁਪਿਆ ਜਿਹੜਾ। ਠੀਕ ਹੈ, ਤੇ ਬਾਈ ਜਿਹੜਾ ਇਕੱਠਾ ਲੈਣਾ ਉਹਦੇ ਵਿੱਚ ਕੋਈ ਰੇਟ ਚ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ ਗੱਲਬਾਤ?
ਹਾਂ, ਕੋਈ ਪੰਜ ਚਾਰ ਰੁਪਏ ਇੱਧਰ ਉੱਧਰ ਹੋ ਸਕਦੇ, ਵੱਧ ਜ਼ਿਆਦਾ ਨਹੀਂ।
ਪੰਜ ਚਾਰ ਸੌ ਰੁਪਏ ਜੇ ਮੰਨ ਕੇ ਚੱਲ ਕਿਸੇ ਨੇ ਪੰਜਾਹ ਕਿਲੋ ਜਾਂ ਕੁਇੰਟਲ ਲੈਣਾ ਉਹਦੇ ਵਿੱਚ ਜਿਹੜਾ ਵੀ ਪੰਜ ਦਸ ਕਿਲੋ ਤੱਕ ਨਹੀਂ।
ਹਾਂ, ਉਹ ਵੀ ਦੋ ਦਿਨ ਪਹਿਲਾਂ ਦੱਸਣਗੇ ਜਾਂ ਇੱਕ ਦਿਨ ਪਹਿਲਾਂ ਦੱਸਣਗੇ।
ਅੱਛਾ, ਉਹ ਵੀ ਦੋ ਦਿਨ ਪਹਿਲਾਂ ਦੱਸੋ। ਠੀਕ ਹੈ,
ਹਾਂ, ਫੇਰ ਤਾਂ ਇੱਕ ਸੌ ਚਾਲੀ ਰੁਪਏ ਦੇ ਹਿਸਾਬ ਨਾਲ ਮਿਲ ਜੂਗਾ ਜੇ ਇੱਕ ਦਿਨ ਪਹਿਲਾਂ ਦੱਸ ਦੇਣਗੇ।
ਇੱਕ ਸੌ ਚਾਲੀ ਰੁਪਏ ਨਾਲ। ਠੀਕ ਹੈ, ਤੇ ਬਾਈ ਜੇ ਕਿਸੇ ਨੂੰ ਮੰਨ ਕੇ ਚੱਲ ਕਿਸੇ ਪ੍ਰੋਗਰਾਮ ਲਈ ਚਾਹੀਦਾ ਇੱਕ ਦਿਨ ਪਹਿਲਾਂ ਆਰਡਰ ਦੇਣਾ ਪਊਗਾ।
ਹਾਂ, ਇੱਕ ਦਿਨ ਸਾਈ ਪਾਉਣੀ ਪਊਗੀ।
ਠੀਕ ਹੈ, ਬਾਈ ਸਹੀ ਸਹੀ ਗੱਲ ਦੱਸੀ, ਕਿੰਨਾ ਜਿਹੜਾ ਕੱਢਾ ਕਢਾ ਛੋਲੀ ਆ ਡੇਲੀ ਕੱਢ ਦਿੰਦੇ, ਕਿੰਨਾ ਵਿਕ ਜਾਂਦਾ?
ਆਪਾਂ ਹੀ ਪੰਜਾਹ ਕਿਲੋ ਦੀ ਡਿਮਾਂਡ ਰੱਖਦੇ, ਪੰਜਾਹ ਕਿਲੋ ਦੇ ਸਕਦੇ ਹਾਂ ਜੀ।
ਨਹੀਂ ਵੀ ਵਿਕਦਾ ਕਿੰਨਾ ਜਿਹੜਾ ਕਈ ਵਾਰੀ ਵੀ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ?
ਹਾਂ, ਅੱਛਾ ਵੇ,
ਵੱਧ ਤੋਂ ਵੱਧ ਤਾਂ ਵੀ ਬਹੁਤ ਵਿਕ ਜਾਂਦਾ, ਵੱਧ ਤੋਂ ਵੱਧ ਬਾਹਲਾ ਵਿਕ ਜਾਂਦਾ।
ਅੱਛਾ,
ਹਰ ਕਈਆਂ ਥਾਵਾਂ ਦੇ ਅੱਡੇ ਲੱਗਦੇ ਆ।
ਕਈਆਂ ਥਾਵਾਂ ਤੇ ਅੱਡੇ ਲੱਗਦੇ।
ਹਾਂ, ਕਈਆਂ ਥਾਵਾਂ ਦੇ ਅੱਡੇ ਲੱਗਦੇ, ਬਹੁਤ ਵਿਕ ਜਾਂਦਾ।
ਠੀਕ ਹੈ। ਤੇ ਲੈ ਵੀ ਅੱਜ ਜਿਹੜਾ ਕੱਢੇ ਕਢਾਏ ਛੋਲੀਏ ਦਾ ਜਿਹੜਾ ਰੇਟ ਆ ਡੇਢ ਸੌ ਰੁਪਈਆ ਬਾਈ, ਮੰਨ ਕੇ ਚੱਲੋ ਪਾਈਆ ਤੋਂ ਲੈ ਕੇ ਤੁਸੀਂ ਕੁਆਂਟਲਾਂ ਤੱਕ ਜਿਹੜਾ ਖਰੀਦ ਸਕਦੇ ਹੋ।
ਹਾਂ,
ਲੈ ਵੀ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਤਿੰਨ ਪਚਾਨਵੇਂ ਇਕਵੰਜਾ ਅੱਠ ਸੰਤਾਲੀ,
ਹਾਂ ਠੀਕ ਹੈ, ਬਾਹਠ ਤਿੰਨ ਪਚਾਨਵੇਂ ਇਕਵੰਜਾ ਅੱਠ ਸੰਤਾਲੀ ਤੇ ਬਾਈ ਜਿਹੜਾ।
ਅੱਠ ਸੰਤਾਲੀ,
ਤੇ ਕਿਹੜਾ ਪਿੰਡ ਤੋਂ ਦੱਸਿਆ ਜੀ ਉਹਦੇ?
ਪਿੰਡ ਸੈਦੇ ਕੇ ਜੀ।
ਪਿੰਡ ਸੈਦੇ ਗਏ। ਠੀਕ ਆ ਬਾਈ, ਜਰੂਰ। ਹੋਰ ਭਰਾ ਕੀ ਹਾਲ ਚਾਲ ਹੈ, ਕਾਇਮ ਆ ਜੀ ਸਿਹਤਾਂ? ਠੀਕ ਆ ਜੀ ਬਾਈ, ਜਰੂਰ ਕਰ ਲਿਓ ਜੇ ਕਿਸੇ ਨੂੰ ਕੱਢੇ ਕਢਾਈ ਜਿਹੜੀ ਚੋਲੀਏ ਦਾ ਜਿਹੜਾ ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ।
ਨਹੀਂ ਨਹੀਂ, ਸਹੀ ਗੱਲ।
ਲਓ ਜੀ, ਅੱਜ ਨਾ ਮੈਂ ਇੱਕ ਬਾਬਾ ਸੇਠ ਸਾਹਿਬ ਕੋਲੇ ਪਹੁੰਚੇ ਫੇਰ ਮਾਂ ਚਿੰਤਪੁਰਨੀ ਟ੍ਰੇਨਿੰਗ ਕੰਪਨੀ ਦੇ, ਤੇ ਬਾਈ ਹੋਰਾਂ ਕੋਲੇ ਜਿਹੜਾ ਬਾਈ ਜੁਗਨੀ ਪੇਠਾ ਬਾਈ ਜਰੂਰ ਧਰ ਕੇ ਵੇਖਿਓ, ਬੜਾ ਸਵਾਦ ਬਣਦਾ ਜਿਹੜਾ ਜੁਗਨੀ ਪੇਠਾ। ਤੇ ਕੱਦੂ ਬਾਈ, ਕੱਦੂ ਦਾ ਜਿਹੜਾ ਥੋੜਾ ਜਿਹਾ ਬਾਈ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਮੰਦਾ ਹੋ ਗਿਆ, ਤੇ ਕੱਦੂ ਮੈਂ ਕਹਿੰਦਾ ਵੀ ਬਾਈ ਥੋੜਾ ਜਿਹਾ ਸੁਚੇਤ, ਕਿਉਂਕਿ ਕੱਦੂ ਦਾ ਰੇਟ ਇਸ ਵਾਰ ਸ਼ਾਇਦ ਨਾ ਬਣੇ ਹਨਾ ਜੀ।
ਹਾਂਜੀ, ਕੱਦੂ ਵੀਹ ਰੁਪਏ ਕਿਲੋ।
ਅੱਜ ਕੀ ਰੇਟ ਆ ਜੀ ਕੱਦੂ ਦਾ? ਇਹ ਕਿਹੜੀ ਸਾਈਡ ਤੋਂ ਆਇਆ ਤੁਹਾਡੇ ਕੋਲੇ?
ਇਹ ਰਾਜਸਥਾਨ ਸੁਰਤਗੜ੍ਹ।
ਸੂਰਤਗੜ੍ਹ ਦਾ ਆਇਆ, ਰਾਜਸਥਾਨ ਦਾ। ਠੀਕ ਹੈ।
ਹਾਂਜੀ,
ਤੇ ਜੁਗਨੀ ਪੇਠੇ ਦਾ ਕੀ ਰੇਟ ਹੈ?
ਇਹ ਸੱਠ ਰੁਪਏ ਲਿਫਾਫਾ,
ਜੁਗਨੀ ਪੇਠੇ ਦਾ ਜਿਹੜਾ ਸੱਠ ਰੁਪਏ, ਤੇ ਵਜਨ ਕਿੰਨਾ ਇਹਦਾ?
ਅਠਾਰਾਂ ਕੁ ਕਿਲੋ।
ਅਠਾਰਾਂ ਕੁ ਕਿਲੋ। ਹੋਰ ਆਪਣੇ ਕੋਲੇ ਵੈਰਾਈਟੀ ਕੋਈ?
ਬਾ ਮਟਰ ਸੀ ਅੱਗੇ ਅਠਾਰਾਂ ਰੁਪਏ ਕਿਲੋ।
ਅੱਛਾ, ਅੱਜ ਵੇਖ ਗਿਆ ਮਟਰ ਅਠਾਰਾਂ ਰੁਪਏ ਕਿਲੋ ਵੇਚ ਗਿਆ। ਕਿੰਨਾ ਕਮਾਲ ਸੀਗਾ ਮਟਰਾਂ ਦਾ?
ਮਟਰ ਤਾਂ ਬਹੁਤ ਆ ਮੰਡੀ ਦੇ ਵਿੱਚ।
ਠੀਕ ਆ, ਮਟਰ ਨੇ ਅੱਜ ਥੋੜਾ ਜਿਹਾ ਬਈ ਜਿਹੜਾ ਕਰੰਟ ਫੜਿਆ, ਮਟਰ ਅੱਜ ਜਿਹੜਾ ਮੁਕਤਸਰ ਮੰਡੀ ਦੇ ਵਿੱਚ ਅਠਾਰਾਂ ਰੁਪਏ ਜਿਹੜਾ ਸੇਲ ਹੋ ਚੁੱਕਿਆ। ਠੀਕ ਆ ਜੀ।
ਸਾਡੇ ਨਾਲ।
ਹੋਰ ਜੀ ਭਰਾ ਕੀ ਹਾਲ ਚਾਲ ਹੈ, ਕਿਵੇਂ ਜੀ ਸਿਹਤਾਂ? ਭਾਈ ਅੱਜ ਐਂ ਲੱਗਦਾ ਜਿਹੜਾ ਮਾਲ ਵੇਚ ਗਿਆ ਹੁੰਦਾ, ਅੱਜ ਮਾਲ ਵੇਚ ਗਿਆ ਲੱਗਦਾ ਲੱਗਦਾ ਕੁਛ ਪਿਆ, ਕਿਉਂਕਿ ਭਾਈ ਅੱਜ ਥੋੜਾ ਸਾਰੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਨਹੀਂ ਵੇਖ ਗਿਆ, ਕੁਝ ਪਈਆਂ ਵੈਰਾਈਟੀਆਂ। ਹਾਂ,
ਤੇ ਭਾਈ ਆਹ ਮਿਰਚ ਦਾ ਕੀ ਰੇਟ ਹੋ ਗਿਆ?
ਇਹ ਤੀਹ ਰੁਪਏ ਕਿਲੋ ਕਿਲੋ।
ਰਾਜਸਥਾਨ ਦਾ ਮਾਲ ਹੈ, ਰਾਜਸਥਾਨ ਦਾ।
ਹਾਂਜੀ ਹਾਂਜੀ, ਜੈ
ਤੇ ਮੈਗਾ ਮਿਰਚ ਦਾ ਕੀ ਰੇਟ ਹੋ ਗਿਆ?
ਮੇਗਾ ਮਿਰਚਾ ਪੈਂਤੀ ਰੁਪਏ ਕਿਲੋ। ਕੀ ਲੈਣਾ ਵੀਰੇ?
ਮੈਗਾ ਮਿਰਚ ਜਿਹੜੀ ਪੈਂਤੀ ਰੁਪਏ ਕਿਲੋ।
ਕਾ
ਤੇ ਲੈ ਵੀ ਇਧਰ ਜਿਹੜੀ ਰੰਗ ਬਰੰਗੀ ਮਿਰਚ ਤੁਸੀਂ ਦੇਖੋ, ਜਿਹੜੀ ਸ਼ਿਮਲਾ ਮਿਰਚ ਆ, ਠੀਕ ਆ, ਲਾਲ ਤੇ ਹਾਂ ਲਾਲ ਤੇ ਗੁਲਾਬੀ ਜੀ ਤੁਸੀਂ ਜਿਹੜੀ ਮਿਰਚ ਦੇਖੋ, ਇਹਦਾ ਕੀ ਰੇਟ ਹੋ ਗਿਆ ਬਾਈ?
ਇਹ ਸੌ ਰੁਪਏ ਕਿਲੋ ਜੀ, ਲਾਲ ਪੀਲੀ ਸੌ ਰੁਪਏ ਕਿਲੋ ਜੀ,
ਸੌ ਦੋਨਾਂ ਦਾ ਰੇਟ ਹੈ ਸੌ ਰੁਪਏ ਕਿਲੋ ਬਾਈ ਜਿਹੜਾ ਤੁਸੀਂ ਖਰੀਦ ਸਕਦੇ ਹੋ।
ਸੇਮ ਹੀ ਹੈ,
ਠੀਕ ਆ। ਤੇ ਬਾਈ ਕੋਲ ਜਿਹੜਾ ਮਾਲ ਤਕਰੀਬਨ ਬਾਈ ਇਹਦਾ ਨਵਾਂ ਲਸਣ ਚੱਲ ਪਿਆ, ਨਵੇਂ ਲਸਣ ਦਾ ਕੀ ਰੇਟ ਹੈ?
ਸੌ ਰੁਪਏ ਕਿਲੋ ਬਈ,
ਨਵਾਂ ਲਸਣ ਆ ਜਿਹੜਾ ਸੌ ਰੁਪਏ ਹੋਇਆ ਪਿਆ। ਤੇ ਇਸ ਆ ਜਿਹੜੀ ਹਰੀ ਸ਼ਿਮਲਾ ਮਿਰਚ ਦਾ ਰੇਟ ਕੀ?
ਤੀਹ ਰੁਪਏ ਕਿਲੋ,
ਇਹਦਾ ਜਿਹੜਾ ਰੇਟ ਆ ਬਾਈ ਤੀਹ ਰੁਪਏ ਕਿਲੋ, ਕਿਉਂਕਿ ਕਮੈਂਟ ਆ ਜਾਂਦੇ ਆ ਬਾਈ ਆਪਾਂ ਨੂੰ ਵੀ ਸ਼ਿਮਲਾ ਮਿਰਚ ਦਾ ਕਈ ਵਾਰੀ ਰੇਟ ਨਾ ਬਾਈ ਰਹਿ ਜਾਂਦਾ, ਮਿਸਟੇਕ ਰਹਿ ਜਾਂਦੀ ਹੈ। ਤੇ ਬਾਈ ਅੱਲਾਂ ਦਾ ਕੀ ਰੇਟ ਹੋ ਗਿਆ?
ਦਸ ਰੁਪਏ ਕਿਲੋ।
ਅੱਲ ਹੋ ਗਈ ਹੈ ਜੀ ਅੱਜ ਦਸ ਰੁਪਏ ਕਿਲੋ। ਤੇ ਹਰਾ ਪਿਆਜ਼ ਜਿਹੜਾ ਚਟਨੀ ਵਾਲਾ, ਇਹਦਾ ਕੀ ਰੇਟ ਆ ਬਾਈ?
ਸਾਲਿਆ ਤੇ ਰੇਟ ਸੁਣ ਕੇ ਸਾਡੀ ਵੰਡ ਲੈਣੀ ਕਰ ਲੈਂਦੇ ਆ।
ਬਾਈ ਹੌਲੀ ਹੌਲੀ ਗਾਲ ਨਾ ਕੱਢੀ ਬਾਈ। ਹਰੇ ਪਿਆਜ਼ ਦਾ ਕੀ ਰੇਟ ਹੋ ਗਿਆ?
ਇਹ ਤੀਹ ਰੁਪਏ ਕਿਲੋ।
ਇਹਦਾ ਬਾਈ ਜਿਹੜਾ ਰੇਟ ਤੀਹ ਰੁਪਏ ਹੋ ਗਿਆ। ਤੇ ਸੇਠ ਸਾਹਿਬ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ
ਨੜਿਨਵੇਂ ਇੱਕ ਸੌ ਚੁਰੰਜਾ ਛਿਹੱਤਰ ਅੱਠ ਸੌ ਦਸ।
ਠੀਕ ਹੈ। ਲੈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੋਲਸੇਲ ਦਾ ਜਿਹੜਾ ਮਾਲ ਚਾਹੀਦਾ ਹੋਵੇ ਤੇ ਜਰੂਰ। ਭਾਈ, ਅੱਜ ਪਿਆਜ਼ ਦਾ ਕੀ ਰੇਟ ਚੱਲ ਰਿਹਾ?
ਪਿਆਜ਼ ਇਹੀ ਤੀਹ ਕੁ ਰੁਪਏ ਕਿਲੋ ਹੈਗਾ ਬਾਜ਼ਾਰ
ਤੀਹ ਰੁਪਏ ਕਿਲੋ ਨਾਸਕ ਵਾਲਾ, ਨਾਸਕ ਵਾਲੀ ਸਾਈਡ ਦਾ ਜਿਹੜਾ ਪਿਆਜ਼ ਆ ਬਾਈ, ਤੀਹ ਤੋਂ ਬੱਤੀ, ਤੇਤੀ, ਚੌਂਤੀ ਰੁਪਏ ਜਿਹੜਾ ਸਾਰਾ ਅੱਜ ਮਾਲ ਵਿਕੀ ਜਾਂਦਾ।
ਨਾ, ਤੀਹ ਤੋਂ ਲੈ ਕੇ ਚੌਂਤੀ ਰੁਪਏ ਕਿਲੋ। ਸੱਤੇ ਦਾ ਕੁਛ ਨਹੀਂ ਆਪਣੇ ਕੋਲ ਨਹੀਂ ਆ।
ਹਾਂਜੀ ਵੀ, ਤੇ ਬਾਕੀ ਮਿੱਤਰੋ, ਤੁਸੀਂ ਜਿਹੜਾ ਬਾਈ ਸਾਰਾ ਆਲ ਓਵਰ ਆਪਾਂ ਜਿਹੜਾ ਰੇਟ ਬਾਈ ਜਾਣ ਲਿਆ ਤਕਰੀਬਨ ਹਰੇਕ ਸਬਜ਼ੀ ਦਾ ਹਨਾ, ਤੇ ਪਿਆਜ਼ ਦਾ ਰੇਟ ਵੀ ਬਾਈ ਜੀ ਅੱਜ ਬੱਤੀ ਤੇਤੀ ਕੁ ਰੁਪਏ ਜਿਹੜਾ ਬਾਈ ਜਿਹੜਾ ਚੱਲੀ ਜਾਂਦਾ। ਤੇ ਕਿਵੇਂ ਲੱਗੀ ਬਾਈ ਜੀ ਅੱਜ ਤੁਹਾਨੂੰ ਸਾਰੇ ਰੇਟਾਂ ਦੀ ਵੀਡੀਓ, ਕਿਹੜੇ ਏਰੀਏ ਤੋਂ ਜਿਹੜਾ ਬਿਲੋਂਗ ਕਰਦੇ ਆ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਲਓ ਵੀ ਅੱਜ ਜਰੂਰ ਜਿਹੜੀ ਜੇ ਕੋਈ ਐਲਈਡੀ ਤੇ ਵੀਡੀਓ ਦੇਖਦਾ, ਐਲਈਡੀ ਤੇ ਵੀਡੀਓ ਜਿਹੜੀ ਵਾਚ ਕਰਿਓ, ਫਿਰ ਤੁਹਾਨੂੰ ਵੇਖਣ ਦਾ ਬਾਈ ਬੜਾ ਨਜ਼ਾਰਾ ਆਉਣਾ। ਤੇ ਬਾਕੀ ਬਾਈ ਕਿਸੇ ਵੀ ਤਰ੍ਹਾਂ ਦੀ ਜੇ ਤੁਸੀਂ ਵੀਡੀਓ ਦੀ ਐਡ, ਆਪਣੇ ਕਾਰੋਬਾਰ ਦੀ ਐਡ ਕਰਵਾਉਣੀ ਚਾਹੁੰਦੇ ਆ, ਆਪਣੇ ਉਨਾਸੀ ਸੱਤ ਸੌ ਛੱਤੀ ਉਣਹੱਤਰ ਸੱਤ ਸੌ ਛੱਤੀ ਤੇ ਜਰੂਰ ਜਿਹੜਾ ਸੰਪਰਕ ਕਰਿਓ ਤੇ ਬਾਕੀ WhatsApp group ਤੇ ਜਰੂਰ ਜਿਹੜਾ ਜੁਆਇਨ ਹੋਇਓ ਜੀ।